ਜਿਵੇਂ ਮਨੁੱਖ ਨੇ ਜੀ ਕੁਦਰਤ ਤੋਂ ਹੀ ਸਾਰਾ ਕੁਝ ਸਿੱਖਿਆ, ਪੰਛੀਆਂ ਤੋਂ ਇਹ ਸਿੱਖਿਆ ਕਿ ਅਸੀਂ ਉੱਡਣਾ ਕਿਵੇਂ, ਤਾਂ ਜਹਾਜ਼ ਬਣਾ ਲਏ।
ਹਾਂਜੀ।
ਕੀੜੀਆਂ ਤੋਂ ਮਨੁੱਖ ਕੀ ਸਿੱਖ ਸਕਦਾ?
ਕੱਲੀ ਕੀੜੀ ਨਹੀਂ ਆ, ਇੱਕ ਪੂਰਾ ਇੱਕ ਸੰਸਾਰ ਹੈ। ਇਹ ਬੇਸਿਕਲੀ ਦੇਖਣ ਨੂੰ ਲੋਕਾਂ ਨੂੰ ਤਾਂ ਐਂ ਲੱਗਦੀਆਂ ਕਿ ਜ਼ਮੀਨ ਤੇ ਤੁਰੀਆਂ ਫਿਰਦੀਆਂ, ਪਰ ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਹੈ ਜਾਂ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ ਸੋਸ਼ਲ ਸਟਰਕਚਰ, ਉਹ ਐਵੇਂ ਦਾ ਕਿ ਇੱਕ ਕਲੋਨੀ ਦੇ ਵਿੱਚ 10 ਤੋਂ 15,000 ਕੀੜੀਆਂ। ਇੱਧਰ ਮੈਂ ਕਹਿ ਰਿਹਾ ਕਿ ਬੋਡੀ ਦੇ 100 ਟ੍ਰਿਲੀਅਨ ਸੈਲਸ ਨੇ, ਸੋ ਜਿਹੜੀਆਂ 10 ਤੋਂ 15,000 ਕੀੜੀਆਂ ਉਹ ਇਕੱਠੀਆਂ ਹੋ ਕੇ ਜਿਵੇਂ ਸਾਡੀ ਬੋਡੀ ਕੰਮ ਕਰਦੀ ਹੈ, ਸਾਰੀ ਕਲੋਨੀ ਦੀ ਬੈਟਰਮੈਂਟ ਲਈ ਕੰਮ ਕਰਦੀਆਂ।
ਇਹ ਕਾਲੋਨੀ ਜ਼ਮੀਨ ਦੇ ਅੰਦਰ ਹੁੰਦੀਆਂ ਨੇ।
ਜ਼ਿਆਦਾ ਜ਼ਮੀਨ ਦੇ ਅੰਦਰ ਵੀ ਹੈ, ਲੱਕੜ 'ਚ ਵੀ ਹੁੰਦੀਆਂ, ਦਰਖਤਾਂ ਦੇ ਉੱਪਰ ਵੀ ਹੁੰਦੀਆਂ। ਸੋ ਇਦਾਂ ਦਾ ਕੋਈ ਮਤਲਬ ਜਗ੍ਹਾ ਨਹੀਂ ਹੈ ਜਿਹੜੀ ਇਹਨਾਂ ਨੇ ਐਕਸਪਲੋਇਟ ਨਹੀਂ ਕੀਤੀ ਹੈ ਜਿੱਥੇ ਨਹੀਂ ਰਹਿ ਸਕਦੀਆਂ। ਇਹਨਾਂ ਦੇ ਕੇਸ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਬੇਸਿਕਲੀ ਕੈਮੀਕਲ ਹੈ, ਔਰ ਇਹ ਕੈਮੀਕਲ ਕਮਿਊਨੀਕੇਸ਼ਨ ਦੀ ਮਤਲਬ ਮੈਂ ਕਹੂੰਗਾ ਦੁਨੀਆ ਦੀ ਸਾਰਿਆਂ ਤੋਂ ਵਧੀਆ ਮਿਸਾਲ ਹੈ, ਕਿਉਂਕਿ ਦੁਨੀਆ ਤੋਂ ਇਹਨਾਂ ਦੀਆਂ 15,000 ਦੇ ਕਰੀਬ ਪ੍ਰਜਾਤੀਆਂ ਹਲੇ ਤੱਕ ਐਸਟੀਮੇਟਡ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ 25 ਤੋਂ 30,000 ਦੇ ਵਿੱਚ ਹੋਣਗੀਆਂ। ਕਿ ਲੇਬਰ ਕਿਵੇਂ ਕਰਨੀ ਹੈ, ਪਰਸੀਵਰੈਂਸ ਕਿਵੇਂ ਹੋਣੀ ਚਾਹੀਦੀ ਹੈ। ਜਿਵੇਂ ਉਹਨਾਂ ਨੂੰ ਤੁਸੀਂ ਕੋਈ ਉਹਨਾਂ ਨੇ weight ਚੁੱਕਣ ਜਾਣਾ, ਪਹਿਲੇ ਇੱਕ ਜਾਊਗੀ, ਜਦੋਂ ਉਹਨੂੰ ਲੱਗਿਆ ਕਿ ਇਹ ਫੂਡ ਸੋਰਸ ਮੇਰੇ ਤੋਂ ਭਾਰਾ, ਉਹਨੇ ਵਾਪਸ ਆ ਕੇ ਕੈਮੀਕਲ ਸਪਰੇਅ ਕਰਨੇ ਆ, ਰਿਕਰੂਟਮੈਂਟ ਕਰਨੀ ਹੈ। ਉਹ 15-20 ਇਕੱਠੇ ਜਾਣਗੇ, ਜਾ ਕੇ ਫਿਰ ਇਕੱਠੇ ਹੋ ਕੇ ਉਹਨੂੰ ਲਿਫਟ ਕਰਨਗੇ ਵੀ ਆਪਾਂ ਨੇ ਗੱਲ ਨਹੀਂ ਕਰਨੀ, ਪਰਫਿਊਮ ਸਿੱਟਣਾ। ਔਰ ਇੱਕ ਨੇ ਸੈਂਟ ਸਿੱਟਿਆ, ਦੂਜੀ ਨੇ ਉਸ ਸੈਂਟ ਨੂੰ ਸੈਂਸ ਕਰ ਲਿਆ। ਸੋ ਜਿਵੇਂ ਉਹ ਲਾਈਨ ਚੱਲਦੀ ਆ ਰਹੀ ਹੈ, ਉਹ ਲਾਈਨ ਦਾ ਮਤਲਬ ਇਹ ਹੈ ਕਿ ਅੱਗੇ ਇੱਕ ਦਾ ਪਾਰਟਿਕੂਲਰ ਸੈਂਟ ਹੈ ਇੱਕ ਕਲੋਨੀ ਦਾ, ਉਹ ਉਹਨੂੰ ਸਪਰੇਅ ਕਰਦੀ ਜਾ ਰਹੀ ਹੈ ਤੇ ਦੂਜੀ ਉਸ ਸੈਂਟ ਨੂੰ ਸੁੰਘਦੀ ਸੁੰਘਦੀ ਉਹਦੇ ਮਗਰ ਜਾ ਰਹੀ ਹੈ। ਸੋ ਕੈਮੀਕਲ ਕਮਿਊਨੀਕੇਸ਼ਨ ਦੇ ਥਰੂ ਜਾਂ ਕੈਮੀਕਲਸ ਦੀ ਲੈਂਗੁਏਜ ਦੇ ਥਰੂ ਇਹ ਸਾਰਾ ਕਮਿਊਨੀਕੇਟ ਕਰਦੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਅਸੀਂ ਗੱਲਬਾਤ ਕਰਨ ਲੱਗੇ ਹਾਂ ਕੀੜੀਆਂ ਬਾਰੇ। ਕੀੜੀਆਂ ਆਪਾਂ ਰੋਜ਼ਮਰਰਾ ਦੇ ਵਿੱਚ ਦੇਖਦੇ ਹਾਂ, ਸਾਡੇ ਆਲੇ ਦੁਆਲੇ ਹੁੰਦੀਆਂ ਨੇ। ਕਈ ਵਾਰੀ ਬੱਚੇ ਬੜੇ ਗੌਰ ਨਾਲ ਦੇਖਦੇ ਹੁੰਦੇ ਕਿ ਕੀੜੀਆਂ ਕਰ ਕੀ ਰਹੀਆਂ ਹੁੰਦੀਆਂ ਨੇ, ਤੇ ਵੱਡੇ ਕੀੜੀਆਂ ਤੋਂ ਇਰੀਟੇਟ ਹੋ ਜਾਂਦੇ ਆ। ਪਰ ਅੱਜ ਅਸੀਂ ਇੱਕ ਐਸੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਕੀੜੀਆਂ ਨੂੰ ਸਿਰਫ ਦੇਖਦੇ ਨਹੀਂ ਕਿ ਉਹਨਾਂ ਨੂੰ ਵਾਚਦੇ ਨਹੀਂ ਕਿ ਉਹਨਾਂ ਤੇ ਰਿਸਰਚ ਵੀ ਕਰਦੇ ਆ। ਮੈਂ ਗੱਲ ਕਰ ਰਿਹਾ Dr Himender Bharti ਹੋਰਾਂ ਦੀ, ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪ੍ਰੋਫੈਸਰ ਨੇ, ਕੀੜੀਆਂ ਬਾਰੇ ਉਹਨਾਂ ਖੋਜ ਕਰਦੇ ਨੇ ਤੇ ਆਪਣੇ ਖੋਜਾਰਥੀਆਂ ਨੂੰ, ਆਪਣੇ ਵਿਦਿਆਰਥੀਆਂ ਨੂੰ ਉਹਨਾਂ ਤੋਂ ਜਾਣੂ ਕਰਵਾਉਂਦੇ ਨੇ। ਤੇ ਹਾਲ ਹੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਈ ਬੜੀ ਮਾਣ ਵਾਲੀ ਗੱਲ ਹੈ ਕਿ Dr Himender Bharti ਹੋਰਾਂ ਦੇ ਇੱਕ ਸਟੂਡੈਂਟ, ਇੱਕ ਰਿਸਰਚ ਸਕਾਲਰ ਡਾਕਟਰ Jaspreet Kaur, ਉਹਨਾਂ ਨਾਲ ਰਲ ਕੇ ਉਹਨਾਂ ਨੇ ਕੁਝ ਨਵੀਆਂ ਖੋਜਾਂ ਹਿਮਾਲਿਆ ਪਰਬਤ ਦੇ ਏਰੀਏ ਦੇ ਵਿੱਚ ਜਿਹੜੀਆਂ ਕੀੜੀਆਂ ਦੇ ਨਾਲ ਸੰਬੰਧਿਤ ਕੀਤੀ ਆ, ਉਹਨਾਂ ਵੀ ਖੋਜ ਕੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਵੈਸੇ ਤਾਂ ਬਚਪਨ ਦੇ ਵਿੱਚ ਇਹ ਹੁੰਦਾ ਕਿ ਅਸੀਂ ਕੀੜੀਆਂ ਨੂੰ ਬੜੇ ਗੌਰ ਨਾਲ ਦੇਖ ਰਹੇ ਹੁੰਦੇ ਆ, ਹਨਾ, ਉਹ ਕਿਵੇਂ ਖੇਡਦੀਆਂ ਨੇ, ਕਿੱਦਾਂ ਕਿੱਦਾਂ ਐਕਟ ਕਰਦੀਆਂ ਨੇ, ਕੀ ਸਮਾਨ ਲੈ ਕੇ ਜਾ ਰਹੀਆਂ ਨੇ। ਤੇ ਵੱਡੇ ਇਸ ਗੱਲ ਤੋਂ ਥੋੜਾ ਜਿਹਾ ਇਰੀਟੇਟ ਹੁੰਦੇ ਵੀ ਕੀੜੀਆਂ ਕਿਉਂ ਆ ਗਈਆਂ ਸਾਡੇ ਘਰੇ, ਸਾਡੇ ਆਲੇ ਦੁਆਲੇ ਕਿਉਂ ਆ ਗਈਆਂ।
ਹਾਂਜੀ।
ਤੁਹਾਡਾ ਇੰਟਰਸਟ ਕਿੱਦਾਂ ਜਾਗ ਗਿਆ ਕਿ ਕੀੜੀਆਂ ਦੇ ਉੱਪਰ ਰਿਸਰਚ ਕੀਤੀ ਜਾਵੇ, ਇਸ ਖੇਤਰ ਵੱਲ ਨੂੰ ਕਿੱਦਾਂ ਹੈ ਤੁਸੀਂ?
ਬੇਸਿਕਲੀ ਜਿਹੜੀ ਮੇਰੀ ਪਹਿਲੀ ਰਿਸਰਚ ਸੀ ਉਹ ਵੀ ਇੱਕ ਇੱਦਾਂ ਦਾ ਗਰੁੱਪ ਹੈ ਇਨਸੈਕਟਸ ਦਾ, ਕੀੜਿਆਂ ਦਾ, ਜਿਹਨੂੰ ਆਪਾਂ ਸੌਫਲਾਈਜ਼ ਕਹਿੰਦੇ ਆ।
ਉਸ ਦੌਰਾਨ ਹੀ ਮੈਂ ਕਾਫੀ ਜ਼ਿਆਦਾ ਇਨਫਲੂਐਂਸ ਸੀ ਪ੍ਰੋਫੈਸਰ ਐਡਵਰਡ ਵਿਲਸਨ, ਹਾਰਵਰਡ ਯੂਨੀਵਰਸਿਟੀ ਤੋਂ ਬੜੇ ਮਸ਼ਹੂਰ ਬਾਇਓਲੋਜਿਸਟ ਹੋਏ ਆ। ਉਹਨਾਂ ਨੇ ਨਾਨ ਫਿਕਸ਼ਨ 'ਚ ਵੀ ਬਹੁਤ ਸਾਰੀਆਂ ਸਾਇੰਟੀਫਿਕ ਬੁੱਕਸ ਲਿਖੀਆਂ ਤੇ ਉਹਨਾਂ ਨੂੰ ਦੋ ਵਾਰੀ ਪੁਲਿਟਜ਼ਰ ਪ੍ਰਾਈਜ਼ ਵੀ ਮਿਲਿਆ। ਉਹਨਾਂ ਨੇ ਇਸ ਫੀਲਡ ਨੂੰ ਕਾਫੀ ਪਪੂਲਰਾਈਜ਼ ਕੀਤਾ ਤੇ ਮੇਰੀ PhD ਦੇ ਦੌਰਾਨ ਹੀ ਮੈਂ ਕਾਫੀ ਉਹਨਾਂ ਦੇ ਬਾਰੇ 'ਚ ਪੜ੍ਹਿਆ। ਪੜ੍ਹਨ ਤੋਂ ਬਾਅਦ ਮੈਨੂੰ ਲੱਗਿਆ ਕਿ ਇਹਨਾਂ ਦੇ ਬਾਰੇ 'ਚ ਰਿਸਰਚ ਕਰਨੀ ਚਾਹੀਦੀ ਹੈ। ਹੌਲੀ ਹੌਲੀ ਮੇਰਾ ਇਹਨਾਂ ਦੇ ਬਾਰੇ 'ਚ ਇੰਟਰਸਟ ਡਿਵੈਲਪ ਹੋ ਗਿਆ। ਸੋ ਉਹਦੇ 'ਚੋਂ ਮੇਜਰ ਜਿਹੜਾ ਵੱਡਾ ਫੈਕਟਰ ਇਹ ਸੀਗਾ ਕਿ ਇਹ ਬੇਸਿਕਲੀ ਦੇਖਣ ਨੂੰ ਲੋਕਾਂ ਨੂੰ ਤਾਂ ਐਂ ਲੱਗਦੀਆਂ ਕਿ ਜ਼ਮੀਨ ਤੇ ਤੁਰੀਆਂ ਫਿਰਦੀਆਂ, ਪਰ ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਹੈ ਜਾਂ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ ਸੋਸ਼ਲ ਸਟਰਕਚਰ, ਉਹ ਐਵੇਂ ਦਾ ਕਿ ਉਹ ਇੱਕ ਕੱਲੀ ਕੀੜੀ ਨਹੀਂ ਆ, ਇੱਕ ਪੂਰਾ ਇੱਕ ਸੰਸਾਰ ਹੈ। ਉਹ ਇੱਕ ਤਰ੍ਹਾਂ ਦੀ ਜਿਹਨੂੰ ਆਪਾਂ ਕਾਲੋਨੀ ਕਹਿੰਦੇ ਆ। ਜਿਵੇਂ ਹੁਣ ਮੈਂ ਆਪਣੀ ਬੋਡੀ ਨੂੰ ਕੰਪੇਅਰ ਕਰਾਂ ਤਾਂ ਹਿਊਮਨ ਬੋਡੀ ਦੇ ਵਿੱਚ 100 ਟ੍ਰਿਲੀਅਨ ਸੈਲਸ ਹੁੰਦੇ ਆ। ਸੋ ਜਿਹੜੇ 100 ਟ੍ਰਿਲੀਅਨ ਸੈਲਸ ਹੈ, ਇਹ ਇਕੱਠੇ ਹੋ ਕੇ, ਕੰਬਾਈਨ ਹੋ ਕੇ ਪੂਰੀ ਬੋਡੀ ਨੂੰ ਫਿਟਨੈਸ ਦਿੰਦੇ ਆ, ਪੂਰੀ ਬੋਡੀ ਨੂੰ ਬਣਾਉਂਦੇ ਆ। ਸੋ ਚਾਹੇ ਉਹ ਸੈਲਸ ਕਿਡਨੀ ਬਣਾ ਰਹੇ ਆ, ਚਾਹੇ ਉਹ ਲਿਵਰ ਬਣਾ ਰਹੇ ਆ, ਚਾਹੇ ਉਹ ਬ੍ਰੇਨ ਬਣਾ ਰਹੇ ਆ, ਚਾਹੇ ਉਹ ਹਾਰਟ ਬਣਾ ਰਹੇ ਆ, ਹਰ ਚੀਜ਼ ਕੋਹੈਸਿਵਲੀ ਇਨ ਯੂਨੀਸਨ ਕੰਮ ਕਰਦੀ ਹੈ ਤਾਂ ਜੋ ਇੱਕ ਪਰਫੈਕਟ ਤਰੀਕੇ ਨਾਲ ਆਪਾਂ ਰਹਿ ਸਕੀਏ। ਹੁਣ ਇੱਧਰ ਬੜਾ ਇੰਟਰਸਟਿੰਗ ਮੈਕੈਨਿਜ਼ਮ ਇਹ ਹੈ ਕਿ ਜੇ ਮੈਂ ਕਹਾਂ ਕਿ ਇੱਕ ਕਾਲੋਨੀ ਦੇ ਵਿੱਚ 10 ਤੋਂ 15 ਹਜ਼ਾਰ ਕੀੜੀਆਂ, ਇੱਧਰ ਮੈਂ ਕਹਿ ਰਿਹਾ ਕਿ ਬੋਡੀ ਦੇ 100 ਟ੍ਰਿਲੀਅਨ ਸੈਲਸ ਨੇ, ਸੋ ਜਿਹੜੀਆਂ 10 ਤੋਂ 15 ਹਜ਼ਾਰ ਕੀੜੀਆਂ ਉਹ ਇਕੱਠੀਆਂ ਹੋ ਕੇ ਜਿਵੇਂ ਸਾਡੀ ਬੋਡੀ ਕੰਮ ਕਰਦੀ ਹੈ, ਸਾਰੀ ਕਾਲੋਨੀ ਦੀ ਬੈਟਰਮੈਂਟ ਲਈ ਕੰਮ ਕਰਦੀਆਂ ਇਨ ਯੂਨੀਸਨ, ਤਾਂ ਕਿ ਸਾਰੇ ਜਣੇ ਇਕੱਠੇ ਹੋ ਕੇ ਉਸ ਕਾਲੋਨੀ ਨੂੰ ਅੱਗੇ ਵਧਾਈਏ। ਤਾਂ
ਮੇਰੇ ਖਿਆਲ ਇਹ ਕਾਲੋਨੀ ਜ਼ਮੀਨ ਦੇ ਅੰਦਰ ਹੁੰਦੀਆਂ ਨੇ, ਅੰਡਰਗਰਾਉਂਡ ਹੁੰਦੀਆਂ ਨੇ।
ਇਹ ਡਿਪੈਂਡ ਕਰਦਾ, ਬਹੁਤ ਸਾਰਾ ਜ਼ਮੀਨ, ਜ਼ਿਆਦਾ ਜ਼ਮੀਨ ਦੇ ਅੰਦਰ ਵੀ ਹੈ, ਲੱਕੜ 'ਚ ਵੀ ਹੁੰਦੀਆਂ, ਦਰਖਤਾਂ ਦੇ ਉੱਪਰ ਵੀ ਹੁੰਦੀਆਂ। ਸੋ ਇਦਾਂ ਦਾ ਕੋਈ ਮਤਲਬ ਜਗ੍ਹਾ ਨਹੀਂ ਹੈ ਜਿਹੜੀ ਇਹਨਾਂ ਨੇ ਐਕਸਪਲੋਇਟ ਨਹੀਂ ਕੀਤੀ ਜਾਂ ਜਿੱਥੇ ਨਹੀਂ ਰਹਿ ਸਕਦੀਆਂ, ਕਿਉਂਕਿ ਦੁਨੀਆ ਤੋਂ ਇਹਨਾਂ ਦੀਆਂ 15,000 ਦੇ ਕਰੀਬ ਪ੍ਰਜਾਤੀਆਂ ਹਲੇ ਤੱਕ ਐਸਟੀਮੇਟਡ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ 25 ਤੋਂ 30 ਹਜ਼ਾਰ ਦੇ ਵਿੱਚ ਹੋਣਗੀਆਂ, because ਕਾਫੀ ਸਾਰਾ ਏਰੀਆ ਹਲੇ ਅਨਕਵਰਡ ਹੈ, ਇੰਡੀਆ ਦਾ ਵੀ, ਬਾਹਰ ਦਾ ਵੀ। ਸੋ ਇਹ ਉਸ ਤਰੀਕੇ ਨਾਲ ਬਹੁਤ ਇੰਪੋਰਟੈਂਟ ਹੈ, because ਜੇ ਮੈਂ ਇੱਕ ਕਾਲੋਨੀ ਦੀ ਗੱਲ ਕਰਾਂ, ਜਿਵੇਂ ਮੈਂ ਸਿੰਪਲ ਐਗਜ਼ਾਮਪਲ ਦਿੱਤੀ ਹੈ ਕਿ 10 ਤੋਂ 15 ਹਜ਼ਾਰ, ਜੇ ਹੁਣ ਸਮਝ ਲਓ ਕਿ ਇੱਕ ਜਗ੍ਹਾ ਦੇ ਵਿੱਚ ਇਦਾਂ ਦੀਆਂ 10-15 ਕਾਲੋਨੀਜ਼ ਹੋਣ ਜਾਂ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ ਹੀ ਹੋਣ, ਤਾਂ ਕਿੱਡਾ ਵੱਡਾ ਰੋਲ ਪਲੇ ਕਰਦੀਆਂ ਹੋਣੀਆਂ ਉਹ ਸਾਡੇ ਬਚਾਅ ਲਈ ਜਾਂ ਈਕੋਸਿਸਟਮ ਲਈ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਪਣੇ ਬਚਾਅ ਲਈ ਕੀੜੀਆਂ ਜਦੋਂ ਆਪਾਂ ਦੇਖ ਰਹੇ ਹੁੰਦੇ ਜੀ ਇੱਕ ਲਾਈਨ ਦੇ ਵਿੱਚ ਜਾ ਰਹੀਆਂ ਹੁੰਦੀਆਂ ਨੇ, ਜ਼ਿਆਦਾਤਰ ਮਿੱਠੇ ਦੇ ਉੱਪਰ, ਘਰਾਂ ਦੇ ਵਿੱਚ ਤਾਂ ਹੁੰਦਾ ਕਿ ਮਿੱਠੇ ਦੇ ਉੱਪਰ ਆਉਂਦੀਆਂ ਨੇ, ਤਾਂ ਜ਼ਿਆਦਾਤਰ ਇਹ ਆਪਣੀ ਆਬਜ਼ਰਵੇਸ਼ਨ, ਇੱਕ ਆਮ ਮੇਰੀ ਲੇਮੈਨ ਦੀ ਆਬਜ਼ਰਵੇਸ਼ਨ ਆ, ਇੱਕ ਰਿਸਰਚਰ ਦੀ ਕੀ ਆਬਜ਼ਰਵੇਸ਼ਨ ਆ, ਕੀੜੀਆਂ ਕਿੱਥੋਂ ਆਉਂਦੀਆਂ ਨੇ, ਕਿੱਥੇ ਆਪਦਾ ਖਾਣਾ ਤੇ ਕਿਉਂ ਮਿੱਠੇ ਤੇ ਹੀ ਆਉਂਦੀਆਂ ਨੇ, ਕਿਵੇਂ ਕਲੈਕਟ ਕਰਦੀਆਂ ਨੇ, ਉਸ ਪ੍ਰੋਸੈਸ ਬਾਰੇ ਜ਼ਰੂਰ ਦੱਸੋ ਜੀ।
ਹੂੰ ਹੂੰ ਉਹ ਵੀ ਬੜੀ ਇੰਟਰਸਟਿੰਗ ਪ੍ਰੋਸੈਸ ਹੈ। ਜਿਵੇਂ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਸਾਡੀ ਜਿਹੜੀ ਕਮਿਊਨੀਕੇਸ਼ਨ ਹੈ ਉਹ ਲੈਂਗੁਏਜ ਦੇ ਥਰੂ ਹੈ।
ਜੀ।
ਉਹ ਜਿਹੜੀ ਲੈਂਗੁਏਜ ਹੈ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਤੁਸੀਂ ਬੋਲ ਰਹੇ ਹੋ, ਮੈਂ ਸੁਣ ਰਿਹਾ, ਉਹਦੇ ਤੇ ਮੈਂ ਬਹੁਤ ਐਨਰਜੀ ਦੋਨਾਂ ਦੀ ਲੱਗ ਰਹੀ ਹੈ ਬੋਲਣ ਤੇ।
ਹੂੰ ਹੂੰ ਹੂੰ
ਇਹਨਾਂ ਦੇ ਕੇਸ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਬੇਸਿਕਲੀ ਕੈਮੀਕਲ ਹੈ, ਔਰ ਇਹ ਕੈਮੀਕਲ ਕਮਿਊਨੀਕੇਸ਼ਨ ਦੀ ਮਤਲਬ ਮੈਂ ਕਹੂੰਗਾ ਦੁਨੀਆ ਦੀ ਸਾਰਿਆਂ ਤੋਂ ਵਧੀਆ ਮਿਸਾਲ ਹੈ ਕਿ ਆਪਾਂ ਨੇ ਗੱਲ ਨਹੀਂ ਕਰਨੀ, ਪਰਫਿਊਮ ਸਿੱਟਣਾ।
ਹੂੰ
ਔਰ ਇੱਕ ਨੇ ਸੈਂਟ ਸਿੱਟਿਆ, ਦੂਜੀ ਨੇ ਉਸ ਸੈਂਟ ਨੂੰ ਸੈਂਸ ਕਰ ਲਿਆ। ਸੋ ਜਿਵੇਂ ਉਹ ਲਾਈਨ ਚੱਲਦੀ ਆ ਰਹੀ ਹੈ, ਉਹ ਲਾਈਨ ਦਾ ਮਤਲਬ ਇਹ ਹੈ ਕਿ ਅੱਗੇ ਇੱਕ ਦਾ ਪਾਰਟਿਕੂਲਰ ਸੈਂਟ ਹੈ ਇੱਕ ਕਲੋਨੀ ਦਾ, ਉਹ ਉਹਨੂੰ ਸਪਰੇਅ ਕਰਦੀ ਜਾ ਰਹੀ ਹੈ ਤੇ ਦੂਜੀ ਉਸ ਸੈਂਟ ਨੂੰ ਸੁੰਘਦੀ ਸੁੰਘਦੀ ਉਹਦੇ ਮਗਰ ਜਾ ਰਹੀ ਹੈ। ਸੋ ਕੈਮੀਕਲ ਕਮਿਊਨੀਕੇਸ਼ਨ ਦੇ ਥਰੂ ਜਾਂ ਕੈਮੀਕਲਸ ਦੀ ਲੈਂਗੁਏਜ ਦੇ ਥਰੂ ਇਹ ਸਾਰਾ ਕਮਿਊਨੀਕੇਟ ਕਰਦੀ ਹੈ।
ਜੀ।
ਸੋ ਉਹ ਬਹੁਤ ਵੱਡੀ ਮਤਲਬ।
ਤੇ ਉਹ ਕੀ ਉਹ ਜ਼ਿਆਦਾਤਰ ਮਿੱਠੇ ਵਾਲੀ ਅਟਰੈਕਟ ਹੁੰਦੀ ਹੈ ਕੀੜੀਆਂ ਜਾਂ ਉਹਨਾਂ ਨੂੰ ਕੋਈ ਹੋਰ ਚੀਜ਼ ਵੀ ਭਾਉਂਦੀ ਹੈ ਜਾਂ ਹੋਰ ਖਾਣੇ ਤੇ ਵੀ ਆ ਜਾਂਦੀਆਂ ਨੇ?
ਨਹੀਂ, ਉਹ ਤਾਂ ਇਹ ਬੇਸਿਕਲੀ ਇਹਨੂੰ ਬਾਇਓਲੋਜੀਕਲੀ ਆਪਾਂ ਕਹਿੰਦੇ ਹਾਂ ਓਮਨੀਵੋਰਸ, ਜਿਹੜਾ ਕੋਈ ਵੀ ਫੂਡ ਲੈ ਲੈਂਦੀ ਆ। ਸੋ ਜਿਹੜੀ ਤੁਸੀਂ ਮਿੱਠੇ ਦੀ ਗੱਲ ਕਰ ਰਹੇ ਹੋ, ਜ਼ਿਆਦਾ ਕਿਚਨ ਵੇਸਟ ਜਾਂ ਕੁਝ ਹੋ ਗਿਆ, ਉਹਦੇ ਚੋਂ ਕੁਝ ਇੱਕ ਸਪੀਸ਼ੀਜ਼ ਹੈ ਜਿਹੜੀਆਂ ਇਦਾਂ ਆ ਜਾਂਦੀਆਂ, ਬਟ ਅਦਰਵਾਈਜ਼ ਉਹ ਹਰ ਤਰ੍ਹਾਂ ਦਾ ਫੂਡ ਜਨਰਲੀ ਕੰਜ਼ਿਊਮ ਕਰ ਲੈਂਦੀਆਂ। ਕੁਝ ਸਪੈਸ਼ਲਿਸਟ ਵੀ ਆ ਜਿਹੜਾ ਕੋਈ ਸਪੈਸੀਫਿਕ ਫੂਡ ਲੈਂਦੀਆਂ, ਜਿਵੇਂ ਅਰਥ ਦੇ ਅੰਦਰ ਰਹਿੰਦੀਆਂ ਤਾਂ ਉਹ ਕੋਈ ਹੋਰ ਇਨਸੈਕਟ ਨੂੰ ਖਾ ਲੈਣਗੀਆਂ, ਬਟ ਅਦਰਵਾਈਜ਼ ਓਮਨੀਵੋਰਸ ਹੈ।
ਓਮਨੀਵੋਰਸ ਨੇ ਕੀੜੀਆਂ, ਕੋਈ ਮਤਲਬ ਮਾਂਸ ਵੀ ਖਾ ਲੈਂਦੀਆਂ ਨੇ, ਬ੍ਰੈਡ ਵੀ ਖਾ ਲੈਂਦੀਆਂ ਨੇ।
ਕੋਈ ਸਪੈਸੀਫਿਕ ਸਪੈਸੀਫਿਕ ਫੂਡ ਨਹੀਂ ਹੈ, ਕੁਝ ਨੂੰ ਛੱਡ ਕੇ।
ਹਿਮਾਲਿਆ ਪਰਬਤ ਦੀ ਦੁਨੀਆ ਵੈਸੇ ਵੀ ਬੜੀ ਇੱਕ ਫੈਂਟਸੀ ਜਿਹੀ ਲੱਗਦੀ ਆ ਹਨਾ, ਆਪਾਂ ਨੂੰ ਬੜਾ ਅੱਛਾ ਲੱਗਦਾ ਜਾਣਾ ਵੀ, ਦੇਖਣਾ ਵੀ। ਤੁਸੀਂ ਜਦੋਂ ਹਿਮਾਲਿਆ ਪਰਬਤ ਉਸ ਇਲਾਕੇ ਦੇ ਵਿੱਚ ਜਾਂਦੇ ਹੋ ਤੇ ਕੀੜੀਆਂ ਉੱਪਰ ਸਰਚ ਕਰਦੇ ਹੋ, ਕਿੱਦਾਂ ਦਾ ਤਜਰਬਾ ਰਹਿੰਦਾ?
ਬਹੁਤ ਵਧੀਆ ਤਜਰਬਾ, because ਮੈਂ ਆਲਮੋਸਟ ਸਾਰਾ ਹਿਮਾਲਿਆ ਕਵਰ ਕੀਤਾ ਹੋਇਆ, ਜੰਮੂ ਕਸ਼ਮੀਰ ਤੋਂ ਲੈ ਕੇ ਐਂਡ ਤੱਕ ਅਰੁਣਾਚਲ ਤੱਕ, ਔਰ ਇੱਕ ਵਾਰੀ ਨਹੀਂ, 10-15 ਵਾਰੀ ਕਵਰ ਕੀਤਾ ਹੋਇਆ ਸਾਰੇ ਏਰੀਆ। ਉਹ ਇੰਟਰਸਟਿੰਗ ਚੀਜ਼ ਉਹਦੇ ਵਿੱਚ ਇਹ ਹੈ ਕਿ ਜਿਵੇਂ ਮੈਂ ਗੱਲ ਕੀਤੀ ਹੈ ਕਿ 15,000 ਪ੍ਰਜਾਤੀਆਂ ਇੰਡੀਆ ਤੋਂ 850 ਤੋਂ 900 ਦੇ ਵਿੱਚ ਨੋਨ ਹੈ। ਸੋ ਉਹਨਾਂ ਵਿੱਚੋਂ ਬਹੁਤ ਸਾਰੀਆਂ ਇਦਾਂ ਦੀਆਂ ਜਿਹੜੀਆਂ ਤੁਹਾਨੂੰ, ਜਿਵੇਂ ਕਹਾਂ ਕਿ ਪਟਿਆਲੇ ਤੋਂ ਸਬ ਟ੍ਰੋਪੀਕਲ ਤੋਂ ਉੱਪਰ ਨੂੰ ਜਾਈਏ ਟੈਂਪਰੇਟ ਰੀਜਨਸ ਨੂੰ, ਤਾਂ ਉਹ ਪ੍ਰਜਾਤੀਆਂ ਉੱਪਰ ਤੱਕ ਮਿਲਣਗੀਆਂ, ਮਤਲਬ ਹਰ ਜਗ੍ਹਾ ਡਿਸਟ੍ਰੀਬਿਊਟਡ ਹੈ, ਜਿਨ੍ਹਾਂ ਨੂੰ ਆਪਾਂ ਬਾਇਓਲੋਜੀਕਲੀ ਕਹਿ ਦਿੰਦੇ ਕੋਸਮੋਪੋਲੀਟਨ ਹੈ, ਹਰ ਜਗ੍ਹਾ ਫੈਲੀਆਂ ਹੋਈਆਂ। ਇੱਧਰ ਇੰਟਰਸਟ ਦਾ ਰੀਜ਼ਨ ਮੇਰਾ ਇਹ ਸੀ ਕਿਉਂਕਿ ਇਹ ਬੱਚੇ ਨੇ ਤਾਂ ਬਹੁਤ ਲੇਟ ਕੰਮ ਇਹਦੇ ਤੇ ਕੀਤਾ। ਮੇਰਾ ਕੰਮ ਸ਼ੁਰੂ ਤੋਂ ਇਹਨਾਂ ਤੇ ਬਹੁਤ ਇੰਟਰਸਟ ਸੀ ਜਿਹੜੀਆਂ ਹਿਮਾਲਿਆ 'ਚ ਹੈ। ਉਹਨਾਂ ਦਾ ਬੇਸਿਕ ਕੀ ਹੈ ਕਿ ਉਹ ਸਿਰਫ 1800 ਮੀਟਰ ਤੋਂ ਉੱਪਰ ਹੀ ਮਿਲਣਗੀਆਂ, ਉਹ ਨੀਚੇ ਨਹੀਂ ਰਹਿ ਪਾਉਂਦੀਆਂ, ਕਿਉਂਕਿ ਉਹ ਉਹਨਾਂ ਦੀ ਅਡੈਪਟੇਸ਼ਨ ਇਦਾਂ ਦੀ ਹੈ ਕਿ ਜਿਹੜਾ ਹਾਈ ਆਲਟੀਟਿਊਡ ਹੈ ਜਾਂ ਕੋਲਡ ਕਲਾਈਮੇਟ ਹੈ, ਉਹਨੂੰ ਅਡੈਪਟਡ ਹੈ। ਹੁਣ ਜਦੋਂ ਆਪਾਂ ਕੋਲਡ ਕਲਾਈਮੇਟ ਦੀ ਗੱਲ ਕਰ ਲਈ, ਤਾਂ ਜੇ ਆਪਾਂ ਟ੍ਰਾਈਬਲਸ ਦੀ ਗੱਲ ਵੀ ਕਰੀਏ ਜਾਂ ਬੰਦਿਆਂ ਦੀ ਗੱਲ ਵੀ ਕਰੀਏ, ਜਿਹੜੇ ਟ੍ਰਾਈਬਲ ਉੱਥੇ ਹੈ ਜਾਂ ਟ੍ਰਾਈਬਸ ਉੱਥੇ ਰਹਿੰਦੇ ਆ, ਤਾਂ ਤੁਹਾਨੂੰ ਪਤਾ ਕਿ ਜਦੋਂ ਨਵੰਬਰ ਦਸੰਬਰ 'ਚ ਬਰਫ਼ ਪੈ ਜਾਂਦੀ ਹੈ, ਬੜੀ ਪ੍ਰੋਬਲਮ ਆ ਜਾਂਦੀ ਹੈ, ਚਾਹੇ ਪਾਂਗੀ ਵੈਲੀ ਹੋਵੇ, ਚਾਹੇ ਕੋਈ ਹੋਰ ਏਰੀਆ ਹੋਵੇ, ਤਾਂ ਗਵਰਨਮੈਂਟ ਨੂੰ ਹੈਲੀਕਾਪਟਰ ਸਰਵਿਸਿਜ਼ ਇੰਪਲੋਏ ਕਰਨੀਆਂ ਪੈਂਦੀਆਂ, ਕੋਈ ਬਿਮਾਰ ਹੋ ਗਿਆ, ਫੂਡ ਦੇਣ ਲਈ। ਉੱਦਾਂ ਦੀ ਜਗ੍ਹਾ ਤੇ ਇਹਨਾਂ ਦਾ ਸਰਵਾਈਵ ਕਰਨਾ ਬਹੁਤ ਵੱਡੀ ਗੱਲ ਹੈ। ਤਾਂ ਮੇਰਾ ਇੰਟਰਸਟ ਇਹ ਸੀ। ਔਰ ਦੂਜੀ ਚੀਜ਼ ਇਹਦੇ ਵਿੱਚ ਇਹ ਸੀ ਕਿ ਉਹਨਾਂ ਵਿੱਚੋਂ 96% ਜਿਹੜੀਆਂ ਉਹ ਐਂਡੈਮਿਕ ਹੈ। ਐਂਡੈਮਿਕ ਦਾ ਮਤਲਬ ਉਹ ਕਿਸੇ ਹੋਰ ਜਗ੍ਹਾ ਤੇ ਨਹੀਂ ਮਿਲਦੀਆਂ, ਹੁਣ ਉੱਥੇ ਹੀ ਪਾਈਆਂ ਜਾਂਦੀਆਂ।
ਕੇਵਲ ਉੱਥੇ ਹੀ ਪਾਈਆਂ ਜਾਂਦੀਆਂ ਨੇ।
ਹੁਣ ਇਦਾਂ ਦੀ ਸਪੀਸ਼ੀਜ਼ ਉੱਤੇ ਕੰਮ ਕਰਨਾ, ਜਿਵੇਂ ਹੁਣ ਕਲਾਈਮੇਟ ਚੇਂਜ ਹੋ ਰਿਹਾ, ਗਲੋਬਲ ਵਾਰਮਿੰਗ ਹੋ ਰਹੀ ਹੈ, ਟੈਂਪਰੇਚਰ ਚੇਂਜ ਹੋ ਰਿਹਾ, ਉੱਥੇ ਟੂਰਿਸਟ ਦੀ ਐਕਟੀਵਿਟੀ ਬਹੁਤ ਜ਼ਿਆਦਾ ਪੂਰੇ ਹਿਮਾਲਿਆ 'ਚ, ਤਾਂ ਚਾਹੇ ਤੁਸੀਂ ਮਨਾਲੀ ਚੱਲ ਜਾਓ, ਕੈਲੋਂਗ ਚੱਲ ਜਾਓ, ਕਿਸੇ ਵੀ ਜਗ੍ਹਾ ਤੇ ਚੱਲ ਜਾਓ, ਜਿੱਥੇ ਜਿੱਥੇ ਸਾਨੂੰ ਅਸੈਸ ਮਿਲਦੀ ਹੈ ਅਸੀਂ ਪਹੁੰਚ ਜਾਂਦੇ ਹਾਂ। ਤਾਂ ਇਹ ਤੋਂ ਪਹਿਲੇ ਕਿ ਉਹ ਖਤਮ ਹੋ ਜਾਣ, ਮੇਰੇ ਇੰਟਰਸਟ ਇਹ ਸੀ ਕਿ ਉਹਨਾਂ ਦੇ ਬਾਰੇ 'ਚ ਪਤਾ ਕੀਤਾ ਜਾਵੇ ਕਿ ਉਹਨਾਂ ਦਾ ਵਿਕਾਸ ਕਿਵੇਂ ਹੋਇਆ, ਉਹਨਾਂ 'ਚ ਕਿਹੜੇ ਇਦਾਂ ਦੇ ਕਰੈਕਟਰਸ ਹੈ ਜਿਨ੍ਹਾਂ ਕਰਕੇ ਉਹ ਬਚੀਆਂ ਹੋਈਆਂ ਜਾਂ ਜਿਨ੍ਹਾਂ ਕਰਕੇ ਉਹ ਸਰਵਾਈਵ ਕਰ ਰਹੀਆਂ, ਕਿਸ ਤਰ੍ਹਾਂ ਉਹਨਾਂ ਦਾ ਲਾਈਫ ਸਾਈਕਲ ਹੈ। ਹੁਣ ਜਿਹੜੀਆਂ ਤਾਂ ਨੀਚੇ ਆ, ਉੱਥੇ ਤਾਂ ਟੈਂਪਰੇਚਰ ਸਾਰਾ ਸਾਲ ਠੀਕ ਹੀ ਰਹਿਣਾ, ਤਾਂ ਉਹਨਾਂ ਨੇ ਪੂਰੇ ਸਾਲ ਆਂਡੇ ਦੇਈ ਜਾਣੇ ਆ, ਉਹਨਾਂ ਦੇ ਬੱਚੇ ਪੈਦਾ ਹੋਈ ਜਾਣੇ ਆ, ਸਾਰਾ ਸਾਲ ਲਾਈਫ ਸਾਈਕਲ ਚੱਲਦਾ ਰਹੂਗਾ। ਜਿਹੜੀਆਂ ਉੱਪਰ ਹੈ, ਉਹਨਾਂ ਦਾ ਸੀਨ ਇਦਾਂ ਨਹੀਂ ਹੈ। ਜਿਵੇਂ ਉਹ ਫਾਰ ਐਗਜ਼ਾਮਪਲ ਅਕਤੂਬਰ ਨਵੰਬਰ ਆਇਆ, ਅਕਤੂਬਰ ਨਵੰਬਰ ਦੇ ਵਿੱਚ ਉਹ ਧਰਤੀ ਦੇ ਅੰਦਰ ਵੜ ਜਾਣਗੀਆਂ, ਉੱਪਰ ਬਰਫ਼ ਪੈ ਜਾਊਗੀ। ਤੇ ਉਦੋਂ ਜਦੋਂ ਅਕਤੂਬਰ ਨਵੰਬਰ ਆਉਂਦਾ, ਜਦੋਂ ਉੱਥੇ ਸਨੋਫਾਲ ਹੋ ਗਿਆ ਜਾਂ ਬਰਫ਼ ਪੈਣੀ ਸ਼ੁਰੂ ਹੋ ਗਈ, ਇਹ ਬੇਸਿਕਲੀ ਓਵਰ ਵਿੰਟਰ ਕਰਦੀਆਂ। ਹਾਈਬਰਨੇਸ਼ਨ ਨਹੀਂ ਟਰਮ ਯੂਜ਼ ਕੀਤੀ ਜਾਂਦੀ, ਓਵਰ ਵਿੰਟਰ ਕਰਦੀਆਂ। ਓਵਰ ਵਿੰਟਰ ਕਰਨ ਤੋਂ ਬਾਅਦ ਉਹ ਵਾਲਾ ਸੀਜ਼ਨ ਇਹ ਕੱਢ ਲੈਂਦੀਆਂ ਜਿਹਦੇ 'ਚ ਟੈਂਪਰੇਚਰ ਸਬ ਜ਼ੀਰੋ ਹੋ ਜਾਂਦਾ, -2, -3, -4। ਉਸ ਤੋਂ ਬਾਅਦ ਜਦੋਂ ਅਪ੍ਰੈਲ ਸ਼ੁਰੂ ਹੁੰਦਾ, ਅਪ੍ਰੈਲ ਦਾ ਐਂਡ ਆ ਗਿਆ ਜਾਂ ਮਈ ਦੀ ਬਿਗਨਿੰਗ ਹੈ, ਤਾਂ ਇਹਨਾਂ ਦੀ ਪਾਪੂਲੇਸ਼ਨ ਇੱਕਦਮ ਤੁਹਾਨੂੰ ਦਿਖੂਗੀ ਕਿ ਇੱਕਦਮ ਵੱਧ ਗਈਆਂ। ਜਿਸ ਜਗ੍ਹਾ ਤੇ ਪਹਿਲੇ ਸੀਗੇ ਉੱਥੇ ਕੁਝ ਨਹੀਂ ਸੀ, ਸਡਨਲੀ ਜਿਵੇਂ ਹੀ ਉਹ ਫਲਾਵਰਿੰਗ ਸ਼ੁਰੂ ਹੋਈ, ਉਹ ਨਾਲ ਦੀ ਨਾਲ ਬਾਹਰ ਆ ਗਈਆਂ। ਬਾਹਰ ਆਉਣ ਤੋਂ ਬਾਅਦ ਇੰਟਰਸਟਿੰਗ ਚੀਜ਼ ਇਹ ਹੈ ਕਿ ਇਹਨਾਂ ਦੇ ਵਿੱਚ ਇੱਕ ਤਾਂ ਇਹ ਹੈ ਕਿ ਉਹਨਾਂ ਨੂੰ ਇਹ ਚੀਜ਼ ਪਤਾ ਕਿ ਕਦੋਂ ਸਾਡੇ ਲਈ ਐਨਵਾਇਰਮੈਂਟ ਕੰਡਿਊਸਿਵ ਹੈ, ਕਦੋਂ ਮਾਹੌਲ ਸਾਡੇ ਲਈ ਠੀਕ ਹੈ। ਉਸ ਹਿਸਾਬ ਨਾਲ ਹੀ ਉਹਨਾਂ ਨੇ ਆਪਣਾ ਲਾਈਫ ਸਾਈਕਲ ਚੇਂਜ ਕੀਤਾ ਹੋਇਆ। ਹੁਣ ਇੰਪੋਰਟੈਂਟ ਇਹਦੇ ਵਿੱਚ ਇਹ ਸੀਗਾ ਕਿ ਇਹ ਦੇਖਿਆ ਜਾਵੇ ਕਿ ਇਹਨਾਂ ਦੇ ਜਿਹੜੇ ਇਮੈਚੁਰਸ ਹੈ, ਜਿਨ੍ਹਾਂ ਨੂੰ ਆਪਾਂ ਲਾਰਵੇ ਕਹਿੰਦੇ ਆ, ਉਹਨਾਂ ਦਾ ਲਾਈਫ ਸਾਈਕਲ ਕਿਵੇਂ ਚੱਲਦਾ। ਜਿਵੇਂ ਹੁਣ ਉਹ ਅਪ੍ਰੈਲ ਦੇ ਵਿੱਚ ਨਿਕਲੀਆਂ, ਅਪ੍ਰੈਲ ਦੇ ਵਿੱਚ ਉਹ ਕੀ ਕਰਦੀਆਂ ਕਿ ਦੋ ਤਰ੍ਹਾਂ ਦੇ ਐਗਸ ਲੇ ਕਰਦੀਆਂ, ਦੋ ਤਰ੍ਹਾਂ ਦੇ ਆਂਡੇ ਲੇ ਕਰਦੀਆਂ। ਇੱਕ ਉਹ ਹੁੰਦੇ ਆ ਜਿਨ੍ਹਾਂ ਤੋਂ ਫਟਾਫਟ ਉਹਨਾਂ ਦੇ ਵਰਕਰਸ ਬਣ ਜਾਂਦੇ ਆ। ਵਰਕਰਸ ਇੱਕਦਮ ਤਿਆਰ ਹੋਣਗੇ ਜਿਹੜੇ ਬਾਹਰ ਘੁੰਮਦੇ ਫਿਰਦੇ ਆ, ਉਹਨਾਂ ਨੂੰ ਆਪਾਂ ਵਰਕਰਸ ਕਹਿੰਦੇ ਆ। ਉਹ ਰੀਪਰੋਡਕਸ਼ਨ ਨਹੀਂ ਕਰਦੇ, ਉਹਨੂੰ ਮੈਂ ਕਹੂੰਗਾ ਰੈਪਿਡ ਬਰੂਡ। ਉਹ ਤੇਜ਼ ਪ੍ਰੋਡਿਊਸ ਹੋ ਗਏ। ਤੇਜ਼ ਪ੍ਰੋਡਿਊਸ ਕਰਨ ਦਾ ਮਤਲਬ ਅਸੀਂ ਇਦਾਂ ਦੀ ਆਰਮੀ ਜਨਰੇਟ ਕਰ ਲਈ ਜਿਹੜੀ ਫਟਾਫਟ ਰਿਸੋਰਸਿਸ ਜਨਰੇਟ ਕਰੂਗੀ। ਜਦੋਂ ਮਈ ਜੂਨ ਆਇਆ, ਉਹ ਤੋਂ 3 ਕੁ ਹਫ਼ਤੇ ਪਹਿਲੇ, ਜੂਨ ਚ ਕਹਿ ਲਓ, ਦੂਜੀ ਤਰ੍ਹਾਂ ਦੇ ਜਿਹੜੇ ਐਗਜ਼ ਹੈ, ਜਿਹੜਾ ਸਲੋ ਇਵੋਲਵਿੰਗ ਬਰੂਡ ਹੈ, ਉਹ ਚੇਂਜ ਹੋਊਗਾ ਮੇਲ ਤੇ ਫੀਮੇਲ 'ਚ। ਉਹ ਮੇਲ ਫੀਮੇਲ ਜਦੋਂ ਪ੍ਰੋਡਿਊਸ ਹੋਣਗੇ, ਉਹ ਜੁਲਾਈ ਅਗਸਤ 'ਚ ਬਾਹਰ ਆ ਜਾਣਗੇ।
ਬਾਹਰ ਆ ਜਾਣਾ।
ਉਹਨਾਂ 'ਚ ਵਿੰਗਸ ਹੁੰਦੇ ਆ, ਜਨਰਲੀ ਮੋਸਟਲੀ ਵਿੰਗਸ ਹੁੰਦੇ ਆ ਐਂਟਸ 'ਚ। ਉਹਨਾਂ ਦਾ ਕੰਮ ਹੈ ਰੀਪਰੋਡਕਸ਼ਨ। ਉਹਨਾਂ 'ਚੋਂ ਜਿਹੜਾ ਮੇਲ ਹੈ, ਉਹਦਾ ਲਾਈਫ ਸਪੈਨ ਇੱਕ ਵੀਕ ਜਾਂ 2 ਵੀਕ ਮੈਕਸਿਮਮ ਹੈ। ਉਹਦਾ ਸਿਰਫ ਇੰਨਾ ਕੁ ਕੰਮ ਹੈ, ਨੇਚਰ ਨੇ ਉਹਦੀ ਬਾਡੀ ਹੈ, ਉਹਦੀ ਸੰਰਚਨਾ ਐਂ ਦੀ ਕੀਤੀ ਹੈ ਕਿ ਉਹਨੇ ਸਿਰਫ ਆਪਣਾ ਡੀਐਨਏ ਦੇਣਾ, ਸਿਰਫ ਸਪਰਮ ਦੇਣੇ ਆ, ਬਾਕੀ ਕੋਈ ਰੋਲ ਨਹੀਂ ਹੈ। ਇਸ ਕਰਕੇ ਨੇਚਰ ਨੇ ਉਹਦੀ ਬਾਡੀ ਤੇ ਬਹੁਤ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ।
ਨਹੀਂ।
ਇਹ ਸਾਡੀ ਸਪੀਸ਼ੀਜ਼ ਹੈ ਕਿ ਅਸੀਂ ਬੇਫਜ਼ੂਲ ਇਨਵੈਸਟਮੈਂਟ ਕਰੀ ਜਾਂਦੇ ਹਾਂ। ਸੋ ਉਸ ਤੋਂ ਬਾਅਦ ਉਹ ਫਲਾਈ ਕਰਦੇ ਆ, ਮੇਟਿੰਗ ਹੋ ਗਈ, ਮੇਲ ਦੀ ਡੈਥ ਹੋ ਜਾਊਗੀ। ਹੁਣ ਉਹ ਜਿਹੜੀ ਕੁਈਨ ਬਣੀ ਹੈ, ਉਹ ਇਨਸੈਮੀਨੇਟਡ ਹੈ, ਉਹਨੇ ਸਪਰਮਸ ਕੈਰੀ ਕੀਤੇ ਹੋਏ ਆ। ਹੁਣ ਉਹ ਗੱਲ ਮੈਂ ਅਗਸਤ ਸਤੰਬਰ ਦੀ ਕਰ ਰਿਹਾ। ਜੇ ਉਹ ਐਗ ਅਗਲੇ ਲੇ ਕਰ ਦਿੰਦੀ ਹੈ, ਉਹਨੂੰ ਪਤਾ ਇਹ ਬਚਣੇ ਨਹੀਂ because temperature ਲੋ ਹੋ ਜਾਊਗਾ ਔਰ ਜਿੰਨੀ ਮੇਰੀ ਵਰਕਰ ਫੋਰਸ ਹੈ, ਉਹਨੇ ਵੀ ਖਤਮ ਹੋ ਜਾਣਾ ਟੈਂਪਰੇਚਰ ਲੋ ਹੋ ਕੇ।
ਲੋ ਜੋ ਬਰਫ਼ ਪੈ ਜਾਣੀ ਜਾਂ
ਉਹ ਕੀ ਕਰਦੀ ਹੈ? ਓਵਰ ਵਿੰਟਰ ਕਰਦੀ ਹੈ।
ਓਵਰ ਵਿੰਟਰ ਕਰਕੇ ਉਹ ਟਾਈਮ ਉਹ ਕੱਢ ਲੈਂਦੀ ਹੈ, ਕਿਉਂਕਿ ਉਹਦੇ ਕੋਲ ਫੂਡ ਰਿਜ਼ਰਵ ਇੰਨਾ ਕੁ ਹੁੰਦਾ ਜਿਹਦੇ ਨਾਲ ਉਹ ਬਚ ਜਾਂਦੀ ਹੈ ਤੇ ਥੋੜੇ ਬਹੁਤ ਵਰਕਰ ਵੀ ਬਚ ਜਾਂਦੇ ਆ। ਜੇ ਕੁਝ ਐਗ ਲੇ ਵੀ ਹੋਏ ਹੋਏ ਆ, ਜਿਨ੍ਹਾਂ ਤੋਂ ਅਗਲੇ ਸਾਲ ਮੇਲ ਫੀਮੇਲ ਬਣਨੇ ਆ, ਉਹ ਬਚਾ ਲੈਣਗੇ, ਬਾਕੀਆਂ ਨੂੰ ਖਾ ਜਾਣਗੇ। ਫਿਰ ਨੈਕਸਟ ਈਅਰ ਜਿਵੇਂ ਸੀਜ਼ਨ ਠੀਕ ਹੋਊਗਾ, ਐਗ ਲੇਇੰਗ ਇੰਨੀ ਫਾਸਟ ਹੋ ਜੂਗੀ, ਜਿਵੇਂ ਮੈਂ ਸ਼ੁਰੂ ਕੀਤਾ ਸੀ ਕਿ ਨਾਲ ਦੀ ਨਾਲ ਵਰਕਰ ਫੋਰਸ ਤਿਆਰ ਹੋ ਜੂਗੀ। ਜਦੋਂ ਲੱਗਿਆ ਕਿ ਵਰਕਰ ਫੋਰਸ ਸਫੀਸ਼ੀਐਂਟ ਹੋ ਗਈ ਕਿ ਅਗਲੀ ਜਨਰੇਸ਼ਨ ਨੂੰ ਸਪੋਰਟ ਕਰ ਲੂਗੀ, ਫਿਰ ਉਹ ਮੇਲ ਤੇ ਫੀਮੇਲ ਬਣਨੇ ਸ਼ੁਰੂ ਹੋਣਗੇ, ਅਦਰਵਾਈਜ਼ ਨਹੀਂ ਬਣਨਗੇ। ਇਹਦਾ ਮਤਲਬ ਇੱਕ ਆਂਡੇ ਤੋਂ ਲੈ ਕੇ ਅਗਲੀ ਜਨਰੇਸ਼ਨ ਤਿਆਰ ਹੋਣ ਤੱਕ ਉਸ ਜਗ੍ਹਾ ਤੇ ਘੱਟੋ ਘੱਟ 1.5 ਤੋਂ 2 ਸਾਲ ਲੱਗਦੇ ਆ। ਜਦਕਿ ਜੇ ਮੈਂ ਇੱਥੇ ਦੀ ਗੱਲ ਕਰਾਂ ਆਪਣੇ ਟ੍ਰੋਪੀਕਲ, ਸਬ ਟ੍ਰੋਪੀਕਲ ਰੀਜਨਸ ਦੀ, ਇੱਥੇ ਪੂਰਾ ਸਾਲ ਹੀ ਚੱਲਦਾ ਰਹਿੰਦਾ। ਤੁਸੀਂ ਜੂਨ ਜੁਲਾਈ 'ਚ ਦੇਖੋਗੇ ਐਂਟਸ ਦੇ ਮੇਲਸ ਫੀਮੇਲ ਲਾਈਟ ਤੇ ਆਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਚੀਜ਼ ਬੜੀ ਇੰਪੋਰਟੈਂਟ ਸੀ। ਅਸੀਂ ਉਹਦੇ 'ਚ ਇਹ ਦੇਖਣਾ ਸੀ ਕਿ ਜਿਹੜੇ ਉਹ ਵਾਲੀਆਂ ਐਂਟਸ ਹੈ ਜਿਹੜੀਆਂ ਸਪੈਸੀਫਿਕਲੀ ਉਸ ਰੀਜਨ 'ਚ ਹੈ, ਉਹਨਾਂ ਦੇ ਜਿਹੜੇ ਇਮੈਚੁਰ ਜਾਂ ਲਾਰਵੇ, ਉਹਨਾਂ ਦੇ ਕਰੈਕਟਰ ਕਿੱਦਾਂ ਦੇ ਆ, ਕੀ ਉਹਨਾਂ ਵਿੱਚ ਇਦਾਂ ਦਾ ਜਿਹਦੇ ਕਰਕੇ ਉਹ ਆਰਾਮ ਨਾਲ ਇਹ ਪੀਰੀਅਡ ਜਿਹੜਾ ਹੈਗਾ ਜਾਂ ਇਦਾਂ ਸਰਵਾਈਵ ਜਾਂ ਕੀ ਆਲਟਰੇਸ਼ਨ ਹੈ।
ਕੱਟ ਰਹੇ ਆ।
ਸੋ ਇਹ ਮੇਜਰ ਚੀਜ਼ ਸੀ। ਸੈਕਿੰਡ ਏਜੰਡਾ, ਜੇ ਕਦੀ ਟਾਈਮ ਮਿਲਿਆ ਲਾਈਫ 'ਚ, ਪਰਮਾਤਮਾ ਨੇ ਦਿੱਤਾ, ਤਾਂ ਮੇਰਾ ਸ਼ੌਕ ਇਹ ਦੇਖਣਾ ਚਾਹੁੰਦਾ ਕਿ ਉਹਨਾਂ ਦੇ ਜੀਨਸ ਕਿਵੇਂ ਸਵਿਚ ਆਫ ਹੁੰਦੇ ਆ, ਜਿਹੜਾ ਪੀਰੀਅਡ ਓਵਰ ਵਿੰਟਰਿੰਗ ਵਾਲਾ, ਕਿ ਕੀ ਮੈਕੈਨਿਜ਼ਮ ਹੈ ਜਿਹਦੇ 'ਚ ਉਹ ਜੀਨਸ ਉਸ ਵੇਲੇ ਐਕਟਿਵ ਨਹੀਂ ਰਹਿੰਦੇ, ਜਿਵੇਂ ਸੀਜ਼ਨ ਚੇਂਜ ਹੁੰਦਾ ਤਾਂ ਜੀਨਸ ਕਿਵੇਂ ਉਹਨਾਂ ਦਾ ਐਕਸਪ੍ਰੈਸ਼ਨ ਮਤਲਬ ਉਹ ਐਕਟ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ ਜੀ ਜਿਵੇਂ ਮਨੁੱਖ ਨੇ ਜੀ ਕੁਦਰਤ ਤੋਂ ਹੀ ਸਾਰਾ ਕੁਝ ਸਿੱਖਿਆ, ਜਿਵੇਂ ਪੰਛੀਆਂ ਤੋਂ ਇਹ ਸਿੱਖਿਆ ਕਿ ਅਸੀਂ ਉੱਡਣਾ ਕਿਵੇਂ, ਤਾਂ ਜਹਾਜ਼ ਬਣਾ ਲਏ।
ਹਾਂਜੀ।
ਕੀੜੀਆਂ ਤੋਂ ਮਨੁੱਖ ਕੀ ਸਿੱਖ ਸਕਦਾ?
ਕੀੜੀਆਂ ਤੋਂ ਤਾਂ ਤੁਹਾਨੂੰ ਪਤਾ ਹੋਣਾ ਕਿ ਬਹੁਤ ਸਾਰੀਆਂ ਇੰਗਲਿਸ਼ ਪੋਇਮਸ ਵੀ ਹੈ ਜਿੱਥੋਂ ਉਹਨਾਂ ਨੇ ਸਿੱਖਿਆ ਕਿ ਲੇਬਰ ਕਿਵੇਂ ਕਰਨੀ ਹੈ, ਪਰਸੀਵਰੈਂਸ ਕਿਵੇਂ ਹੋਣੀ ਚਾਹੀਦੀ ਹੈ। ਜਿਵੇਂ ਉਹਨਾਂ ਨੂੰ ਤੁਸੀਂ ਕੋਈ ਉਹਨਾਂ ਨੇ weight ਚੁੱਕਣ ਜਾਣਾ, ਪਹਿਲੇ ਇੱਕ ਜਾਊਗੀ, ਜਦੋਂ ਉਹਨੂੰ ਲੱਗਿਆ ਕਿ ਇਹ ਫੂਡ ਸੋਰਸ ਮੇਰੇ ਤੋਂ ਭਾਰਾ, ਉਹਨੇ ਵਾਪਸ ਆ ਕੇ ਕੈਮੀਕਲ ਸਪਰੇਅ ਕਰਨੇ ਆ, ਰਿਕਰੂਟਮੈਂਟ ਕਰਨੀ ਹੈ। ਉਹ 15-20 ਇਕੱਠੇ ਜਾਣਗੇ, ਜਾ ਕੇ ਫਿਰ ਇਕੱਠੇ ਹੋ ਕੇ ਉਹਨੂੰ ਲਿਫਟ ਕਰਨਗੇ। ਔਰ ਕਈ ਵਾਰੀ ਤੁਸੀਂ ਦੇਖਦੇ ਹੋ ਕਿ ਦੀਵਾਰ ਤੇ ਚੜ੍ਹ ਰਹੀ ਹੈ, ਉਹ ਗਿਰਦੀ ਹੈ, ਫਿਰ ਉੱਡਦੀ ਹੈ, ਫਿਰ ਜਦੋਂ ਬੱਚਿਆਂ ਨੂੰ ਲਿਟਰੇਚਰ 'ਚ ਹਮ ਬਹੁਤ ਬਹੁਤ ਸਾਰੀਆਂ ਮਿਸਾਲ ਦਿੰਦੇ ਆ ਆਪਾਂ ਕਿ ਪਰਸੀਵਰੈਂਸ ਹੋਣੀ ਬਹੁਤ ਜ਼ਰੂਰੀ ਹੈ ਲਾਈਫ 'ਚ।
ਜਿਵੇਂ ਜੀ ਆਪਾਂ ਯੂਨੀਵਰਸਿਟੀ ਵਿੱਚ ਵੀ ਜਾਂ ਹੋਰ ਆਪਾਂ MBA ਕਰਦੇ ਹਾਂ ਜਾਂ ਹੋਰ, ਜਿਵੇਂ ਤੁਸੀਂ ਦੱਸਿਆ ਕਿ ਵੀ ਉਹ ਇੰਨਾ ਜ਼ਿਆਦਾ ਉਹਨਾਂ ਨੇ ਸਿਸਟਮ ਆਪਣਾ ਦੇਖਣਾ ਕਿ ਅਸੀਂ ਵਿੰਟਰ ਦੇ ਵਿੱਚ ਕਿਵੇਂ ਸਰਵਾਈਵ ਕਰਨਾ, ਗਰਮੀਆਂ 'ਚ ਕਿਵੇਂ ਕਰਨਾ, ਤਾਂ ਕਿਸੇ ਚੰਗੇ ਕਾਰਪੋਰੇਟ ਤੋਂ ਮਤਲਬ ਬਿਹਤਰ ਚੱਲ ਰਿਹਾ ਤੇ ਉਹਨਾਂ ਨੇ MBA ਵੀ ਨਹੀਂ ਕੀਤੀ ਹੋਈ।
ਹਾਂ, ਬਹੁਤ ਜ਼ਿਆਦਾ ਇਹਦੇ ਵਿੱਚ ਸੌਫਟਵੇਅਰ ਵੀ ਜਨਰੇਟ ਹੋ ਰਹੇ ਆ ਕਿ ਉਹਨੂੰ ਐਂਟ ਟ੍ਰੈਫਿਕ ਜਾਂ ਐਂਟਸ ਦੇ ਬੇਸ ਤੇ ਆਪਾਂ ਮੈਨੇਜਮੈਂਟ ਕਿੱਦਾਂ ਕਰਨੀ ਹੈ।
ਜੀ।
ਇਹ ਤਾਂ ਆਪਣੇ ਦੇਸ਼ ਦੀ ਪ੍ਰੋਬਲਮ ਇਦਾਂ ਦੀ ਹੈ ਕਿ ਅਸੀਂ ਮਤਲਬ ਜਿਹੜੀ ਫੀਲਡ ਵਰਕ ਵਾਲੀ ਸਾਇੰਸ ਹੈ ਉਹਨੂੰ ਨਿਗਲੈਕਟ ਕਰਦੇ ਹਾਂ। ਹੁਣ ਜੇ ਮੈਂ ਬੜਾ ਫਰੈਂਕ ਹੈ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕੋਈ ਵੀ ਇੰਸਟੀਚਿਊਟ ਵਿਜ਼ਿਟ ਕਰ ਲਓ, ਮੈਕਸਿਮਮ ਜਿਹੜੀ ਰਿਸਰਚ ਹੈ ਉਹ ਲੈਬੋਰਟਰੀ ਸੈਂਟਰਿਕ ਹੈ।
ਲੈਬੋਰੇਟਰੀ ਸੈਂਟਰਿਕ ਦਾ ਮਤਲਬ ਲੈਬਸ 'ਚ ਵੜੇ ਹੋਏ ਆ। ਇਹ ਨਹੀਂ ਕਹਿ ਰਿਹਾ ਕੰਮ ਮਾੜਾ ਕਰ ਰਹੇ, ਕੰਮ ਬਹੁਤ ਵਧੀਆ ਕਰ ਰਹੇ ਆ। ਜ਼ਿਆਦਾ ਕੰਮ ਕਾਹਦੇ 'ਚ ਹੋ ਰਿਹਾ? ਲੈਬੋਰੇਟਰੀਜ਼ ਦੇ ਵਿੱਚ। ਜਿਹੜਾ ਸਾਰਾ ਕੁਝ ਸਾਡੇ ਕੋਲ ਬਾਹਰ ਫੀਲਡ 'ਚ ਜਾਂ ਜੰਗਲਾਂ 'ਚ ਜਾਂ ਵੈਸਟਰਨ ਘਾਟ ਜਾਂ ਹਿਮਾਲਿਆ 'ਚ ਹੈ, ਜਿਹੜਾ ਸਾਡੀਆਂ ਕਰਤੂਤਾਂ ਕਰਕੇ ਆਉਣ ਵਾਲੀਆਂ ਨਾਲ ਖਤਮ ਹੋ ਜਾਣਾ, ਕਲਾਈਮੇਟ ਚੇਂਜ ਹੋ ਗਿਆ, ਐਕਟੀਵਿਟੀਜ਼, ਉਹਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ। ਸੋ ਜੇ ਮੈਂ ਲਿਸਟ ਕਰਾਂ ਤਾਂ ਮੈਂ 10 ਤੋਂ ਵੱਧ all over India field biologist list ਨਹੀਂ ਕਰ ਸਕਦਾ, ਜਿਨ੍ਹਾਂ ਨੇ ਡਾਰਵਿਨ ਦਾ ਨਾਮ ਤੁਸੀਂ ਸੁਣਿਆ, ਡਾਰਵਿਨ ਤੇ ਵੈਲਸ ਦੀ ਸਾਰੀ ਥਿਊਰੀ ਵਿਜ਼ਿਟਸ ਤੇ ਬੇਸਡ ਸੀ। South America, Galapagos Islands, Indonesia, Malaya Archipelago, ਸਾਰੀ ਉਹਦੇ ਤੇ ਬੇਸ ਸੀ। ਉਹ ਸਾਰਾ ਘੁੰਮਿਆ ਉਹਨਾਂ ਨੇ, ਉਹਦੇ ਬੇਸ ਤੇ ਉਹਨਾਂ ਨੇ ਜਨਰਲਾਈਜੇਸ਼ਨ ਬਣਾਈਆਂ। ਉਸ ਥਿਊਰੀ ਨੂੰ ਆਲਮੋਸਟ 1859 ਚ ਦਿੱਤੀ ਗਈ ਸੀ, 2024 ਚੱਲ ਰਿਹਾ, ਅੱਜ ਤੱਕ ਉੱਦਾਂ ਹੀ ਖੜੀ ਆ ਉਹ। ਉਹ ਕੱਲੀ ਬਾਇਓਲੋਜੀ ਦੀ ਇਦਾਂ ਦੀ ਥਿਊਰੀ ਹੈ ਜਿਹਦਾ ਕੋਈ ਸਬਸਟੀਟਿਊਟ ਸਾਡੇ ਕੋਲ ਨਹੀਂ ਹੈ, ਜਿਹਦੇ ਅਕੋਰਡਿੰਗਲੀ ਸਾਰਾ ਕੁਝ ਜੋ ਉਹਨਾਂ ਨੇ ਦੱਸਿਆ। ਪਰ ਉਹ ਕਾਹਦੇ ਤੇ ਬੇਸ ਸੀ? ਆਬਜ਼ਰਵੇਸ਼ਨਸ ਇਨ ਨੇਚਰ। ਉਹ ਲੈਬੋਰੇਟਰੀ 'ਚ ਨਹੀਂ ਬਣੀ।
ਮੈਨੂੰ ਲੱਗਦਾ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਸਟੂਡੈਂਟਸ ਨੂੰ ਵੀ ਜ਼ਿਆਦਾ ਇਹ ਕਹਿੰਦੇ ਹੋ ਕਿ ਜ਼ਰੂਰ ਤੁਰ ਫਿਰ ਕੇ, ਘੁੰਮ ਫਿਰ ਕੇ ਜਿਹੜਾ ਰਿਸਰਚ।
ਹਾਂਜੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, because ਹੁਣ ਤੁਸੀਂ ਦੇਖੋ ਕਿ ਜਿਹੜੀ ਚੀਜ਼ ਆਪਾਂ ਫੀਲਡ 'ਚ ਜਾ ਕੇ ਦੇਖ ਸਕਦੇ ਹਾਂ, ਆਉਣ ਵਾਲੇ ਟਾਈਮ 'ਚ ਤੁਸੀਂ ਇਦਾਂ ਦੀ ਸਿਚੁਏਸ਼ਨ ਹੋ ਗਈ ਹੈ ਕਿ ਛੋਟੇ ਬੱਚੇ ਨੂੰ ਤੁਸੀਂ ਕੰਪਿਊਟਰ ਤੇ ਮੌਂਕੀ ਦਿਖਾਉਂਦੇ ਹੋ, ਬਾਂਦਰ ਦਿਖਾਉਂਦੇ ਹੋ, ਉਹਨੇ ਓਰੀਜਨਲ ਦੇਖਿਆ ਹੀ ਨਹੀਂ ਹੁੰਦਾ।
ਜੀ।
ਉਹ ਜਿਹੜੀ ਚੀਜ਼ ਤੁਸੀਂ ਦੇਖੀ ਨਹੀਂ, ਨਾ ਤੁਹਾਨੂੰ ਉਹਦਾ ਬਿਹੇਵੀਅਰ ਪਤਾ, ਨਾ ਤੁਹਾਨੂੰ ਉਹਦੀ ਲਾਈਫ ਸਟਾਈਲ ਪਤਾ, ਉਹ ਰਹਿੰਦਾ ਕਿਵੇਂ ਆ ਤੁਹਾਨੂੰ ਇਹ ਨਹੀਂ ਪਤਾ, ਕਿਉਂਕਿ ਸਾਨੂੰ ਆਪਣੇ ਆਪ ਨਾਲ ਮਤਲਬ ਹੈ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹ ਵੀ ਸਾਡੇ ਨਾਲ ਹੀ ਰਹਿੰਦੇ ਆ। ਉਹਨਾਂ ਨੂੰ ਸਟੱਡੀ ਕਰਨਾ ਵੀ ਸਾਡੇ ਲਈ ਉਨਾ ਜ਼ਰੂਰੀ ਹੈ ਜਿੰਨਾ ਬਾਕੀ ਚੀਜ਼ਾਂ ਨੂੰ ਹੈ।
ਤੁਹਾਨੂੰ ਬੱਚੇ ਵੀ ਸੁਣ ਰਹੇ ਹੋਣਗੇ ਜੀ, ਜਿਹੜੇ ਵਿਦਿਆਰਥੀ 10ਵੀਂ ਕਰ ਰਹੇ ਆ, ਤਾਂ ਮੇਰੇ ਖਿਆਲ 11ਵੀਂ 12ਵੀਂ ਦੇ ਵਿੱਚ ਮੈਡੀਕਲ ਦੀ ਪੜ੍ਹਾਈ ਤਾਂ ਇਸ ਫੀਲਡ ਦੇ ਵਿੱਚ ਆਉਣ ਲਈ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ,
ਹੋਰ ਤੁਸੀਂ ਕੀ ਸੁਜੈਸਟ ਕਰਨਾ ਚਾਹੋਗੇ ਬੱਚਿਆਂ ਨੂੰ? ਇੱਕ ਤਾਂ ਫੀਲਡ ਵਰਕ ਦੀ ਗੱਲ ਹੋ ਗਈ ਕਿ ਜਿਹੜੇ ਖਾਸ ਕਰਕੇ ਸਕੂਲ ਦੇ ਵਿਦਿਆਰਥੀ ਆ ਕਿ ਉਹ ਰਿਸਰਚ ਦੇ ਫੀਲਡ ਦੇ ਵਿੱਚ ਆਉਣ, ਖਾਸ ਕਰਕੇ ਜਿਹੜਾ ਤੁਹਾਡਾ ਖੇਤਰ ਦੇ ਵਿੱਚ, ਉਹ ਕਿੱਦਾਂ ਆ ਸਕਦੇ ਆ?
ਉਹਦੇ ਵਿੱਚ ਹੁਣ ਮੇਨ ਚੀਜ਼ ਜਿਹੜੀ ਹੈ ਕਿ ਜਿਹੜੇ ਫੇਜ਼ ਚੋਂ ਆਪਾਂ ਨਿਕਲ ਰਹੇ ਹਾਂ, ਜਿਹੜੇ ਟ੍ਰਾਂਜੀਸ਼ਨ ਚੋਂ ਆਪਾਂ ਨਿਕਲ ਰਹੇ ਹਾਂ, ਜਿਵੇਂ ਨਿਊ ਐਜੂਕੇਸ਼ਨ ਪਾਲਿਸੀ ਹੈ, ਆਪਾਂ ਉਹਨੂੰ ਅਡਾਪਟ ਕਰਨ ਜਾ ਰਹੇ ਹਾਂ, ਤਾਂ ਜੋ ਮੈਂ ਫੀਲ ਕਰ ਰਿਹਾ ਜਾਂ ਜੋ ਮੈਂ ਗੱਲ ਵੀ ਕਰਦਾ ਜਨਰਲੀ, ਆਪਾਂ ਨੂੰ ਇਹ ਚਾਹੀਦਾ ਕਿ ਇੱਕ ਸਬਜੈਕਟ ਹੁਣ ਦੂਜੇ 'ਚ ਟ੍ਰਾਂਸੈਂਡ ਕਰ ਰਿਹਾ, ਦੂਜੇ 'ਚ ਮਰਜ ਕਰ ਰਿਹਾ। ਸੋ ਸਾਡੀ ਜਿਹੜੀ ਥਿੰਕਿੰਗ ਹੈ ਹੋਲਿਸਟਿਕ ਹੋਣੀ ਚਾਹੀਦੀ ਹੈ। ਜਿਵੇਂ ਕਿਸੇ ਟਾਈਮ ਤੇ ਆਪਾਂ ਗੱਲ ਕਰਦੇ ਸੀ ਐਵੋਲੂਸ਼ਨ, ਹੁਣ ਮੈਂ ਅੱਜ ਕੱਲ੍ਹ ਜਨਰਲੀ ਕਹਿ ਦਿੰਦਾ ਮੂੰਹ ਜ਼ਬਾਨੀ ਐਵੋਲੂਸ਼ਨਰੀ ਸਾਈਕੋਲੋਜੀ, environmental ਸਾਈਕੋਲੋਜੀ। ਇਹਦਾ ਮਤਲਬ ਡਿਫਰੈਂਟ ਸਬਜੈਕਟਸ ਜਿਹੜੇ ਇੱਕ ਦੂਜੇ ਨਾਲ ਮਰਜ ਕਰਦੇ ਆ। ਸੋ ਉਸ ਤਰੀਕੇ ਨਾਲ ਬੱਚਿਆਂ ਨੂੰ ਥੋੜਾ ਜਿਹਾ ਇਸ ਚੀਜ਼ ਦੀ ਲੋੜ ਹੈ ਕਿ ਉਹਨੂੰ ਇੱਕ ਮਾਈਂਡ ਦੇ ਵਿੱਚ ਬਾਉਂਡਰੀਜ਼ ਨਾ ਸੈੱਟ ਕਰਨ, ਚੀਜ਼ਾਂ ਨੂੰ ਹੋਲਿਸਟਿਕਲੀ ਦੇਖਣ ਔਰ ਓਵਰਆਲ ਦੇਖਣ ਕਿ ਕਿੱਧਰ ਕੀ ਫਾਇਦਾ, ਐਵੇਂ ਅਲਿਓਰ ਨਾ ਹੋਣ ਚੀਜ਼ਾਂ ਨੂੰ ਦੇਖ ਕੇ। ਜਿਵੇਂ ਬਹੁਤ ਸਾਲ ਪਹਿਲੇ ਡੀਐਨਏ ਇੰਡੀਆ ਦੇ ਵਿੱਚ ਇੱਕ ਫੈਸੀਨੇਟਿੰਗ ਟਰਮ ਹੋ ਗਈ ਸੀ। ਜਦੋਂ ਵੀ ਕੋਈ ਬੱਚਾ ਪੀਐਚਡੀ ਕਰਨ ਆਉਂਦਾ ਸੀ, ਉਹਨੂੰ ਪੁੱਛੋ ਬੇਟੇ ਕੀ ਕਰਨਾ? ਮੈਂ ਡੀਐਨਏ ਤੇ ਕੰਮ ਕਰਨਾ ਜੀ।
ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ, ਉਹ ਇੱਕ ਫੈਸੀਨੇਸ਼ਨ ਜਿਹੀ ਸੀ ਕਿ ਡੀਐਨਏ ਪਤਾ ਨਹੀਂ ਕੀ ਕੱਢ ਲਓਗੇ। ਸੋ ਪਹਿਲੇ ਇਨਸਾਈਟ ਹੋਣੀ ਜ਼ਰੂਰੀ ਹੈ, ਡੀਐਨਏ ਤਾਂ ਬਾਅਦ ਦੀ ਗੱਲ ਹੈ। ਹੁਣ ਇੱਥੇ ਸਾਰਾ ਕੁਝ ਲੈਬੋਰਟਰੀਜ਼ ਦੇ ਵਿੱਚ ਤੁਸੀਂ ਕਰਦੇ ਹੋ ਖੁਦ, ਆਈਸੋਲੇਸ਼ਨ, ਐਕਸਟ੍ਰੈਕਸ਼ਨ, ਐਂਪਲੀਫਿਕੇਸ਼ਨ। ਫੋਰਨ 'ਚ ਮੈਂ ਸਪੈਸੀਮਨ ਰੱਖ ਦੂੰਗਾ, ਕਹਿ ਦੂੰਗਾ ਇਹਦਾ ਕਰਕੇ ਮੈਨੂੰ ਦੇ ਦੇ, ਉਹ ਦੇ ਦੂੰਗਾ ਜਿਹੜਾ ਸੋ ਕਾਲਡ ਉਹਨਾਂ ਦਾ ਟੈਕਨੀਸ਼ੀਅਨ ਹੈ। ਉਸ ਤੋਂ ਬਾਅਦ ਸਾਇੰਟੀਫਿਕ ਬ੍ਰੇਨ ਸ਼ੁਰੂ ਹੋਊਗਾ ਨਾ, ਸੋਚ ਤਾਂ ਉਸ ਤੋਂ ਬਾਅਦ ਸ਼ੁਰੂ ਹੋਊਗੀ ਕਿ ਡਾਟਾ ਮੇਰੇ ਕੋਲ, ਇਹਨੂੰ ਮੈਂ ਇੰਟਰਪ੍ਰੀਟ ਕਿਵੇਂ ਕਰਨਾ, ਇਹਦੇ ਵਿੱਚ ਮੈਂ ਇਨਸਾਈਟ ਕਿਵੇਂ ਡਿਵੈਲਪ ਕਰਨੀ ਹੈ। ਇੱਥੇ ਕੀ ਹੁੰਦਾ, ਅੱਧਾ ਟਾਈਮ ਜਿਹੜਾ ਉਹ ਤਾਂ ਸਾਡਾ ਮਸ਼ੀਨਾਂ ਤੇ ਨਿਕਲ ਜਾਂਦਾ, ਇਨਸਾਈਟ ਤਾਂ ਅਸੀਂ ਡਿਵੈਲਪ ਹੀ ਨਹੀਂ ਕਰ ਪਾਉਂਦੇ।
ਹੂੰ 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 ਹੂੰ
ਸੋ ਇਨਸਾਈਟ ਡਿਵੈਲਪ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬੱਚਿਆਂ ਨੂੰ ਥੋੜਾ ਜਿਹਾ ਐਕਸਟਰਾ ਪੜ੍ਹਨਾ ਚਾਹੀਦਾ, ਜਿਹੜੀ ਚੀਜ਼ ਉਹ ਟੋਟਲੀ ਮਿਸ ਕਰਦੇ ਆ।
ਹੂੰ। ਤੇ ਮੈਂ ਆਪਣੇ ਡਿਪਾਰਟਮੈਂਟ ਬਾਰੇ ਜ਼ਰੂਰ ਦੱਸੋ ਜੀ ਕਿ ਆਪਣੇ ਪੰਜਾਬੀ ਯੂਨੀਵਰਸਿਟੀ ਦੇ ਜ਼ੂਲੋਜੀ ਡਿਪਾਰਟਮੈਂਟ ਦੇ ਵਿੱਚ ਕਿਸ ਕਿਸਮ ਦੀ ਸੁਵਿਧਾ ਹੈਗੀ ਆ ਰਿਸਰਚ ਦੇ ਲਈ, ਫਿਰ ਕੋਲ ਲੈਬ ਹੈ ਜਾਂ ਫੀਲਡ ਲੈਬ?
ਸਾਡੇ ਕੋਲ ਲੈਬ ਆਲਮੋਸਟ ਹੈ। ਸਾਡੇ ਕੋਲ ਜਿਹੜੀ ਬੇਸਿਕ ਸਾਇੰਸ ਦਾ ਜਿਹੜਾ ਮੈਂ ਕੰਮ ਕਰ ਰਿਹਾ, ਮੇਰੇ ਕੋਲ ਬੇਸਿਕ ਤੋਂ ਲੈ ਕੇ ਹਾਈ ਐਂਡ ਤੱਕ ਵੀ ਸਾਰਾ ਕੁਝ ਹੈ। ਨਾਲੇ ਅੱਜ ਕੱਲ੍ਹ ਜ਼ਿਆਦਾ ਦਿੱਕਤ ਆਉਂਦੀ ਨਹੀਂ, because ਤੁਹਾਡੇ ਕੋਲ ਜੇ ਪੈਸਾ ਹੈ ਤਾਂ ਆਊਟਸੋਰਸਿੰਗ ਹੋ ਜਾਂਦੀ ਹੈ, ਮਸ਼ੀਨਸ ਦੀ ਇੰਨੀ ਲੋੜ ਪੈਂਦੀ ਨਹੀਂ, because outsourcing ਚ ਅੱਜ ਕੱਲ੍ਹ ਸਾਰਾ ਕੁਝ ਹੋ ਜਾਂਦਾ। ਪਹਿਲੇ ਤੁਸੀਂ ਕਿਸੇ ਟਾਈਮ ਤੇ ਇਹ ਹੁੰਦਾ ਸੀ ਕਿ ਡੀਐਨਏ ਦਾ ਕੰਮ ਕਰਨ ਲਈ ਬਹੁਤ ਪੈਸਾ ਚਾਹੀਦਾ ਸੀ। ਅੱਜ ਕੱਲ੍ਹ ਤਾਂ ਇਦਾਂ ਦਾ ਟਾਈਮ ਆ ਗਿਆ ਕਿ ਕੰਪਨੀ ਵਾਲੇ ਆਪ ਹੀ ਕਾਰਡ ਲੈ ਕੇ ਤੁਰੇ ਫਿਰਦੇ ਆ, ਤੁਸੀਂ ਉਹਨਾਂ ਨੂੰ ਫੜਾਓ, ਸਾਰਾ ਕੁਝ ਕੱਢ ਕੇ ਤੁਹਾਨੂੰ ਦੇ ਦੇਣਗੇ, and that is very cheap too. So ਸਾਡੇ ਡਿਪਾਰਟਮੈਂਟ 'ਚ ਆਲਮੋਸਟ ਸਾਰੀਆਂ ਫੈਸਿਲਿਟੀਆਂ ਹੈ ਜੋ ਇੱਕ ਜ਼ੂਲੋਜੀ 'ਚ ਅੱਛੀ ਰਿਸਰਚ ਕਰਨ ਲਈ ਚਾਹੀਦੀਆਂ।
ਜੀ। ਇੱਕ ਮੇਰੇ ਹੋਰ ਗੱਲ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ ਜੀ, ਤੁਹਾਡੀਆਂ ਬੇਟੀਆਂ ਦੇ ਨਾਂ ਤੇ ਕੀੜੀਆਂ ਦਾ ਨਾਂ ਕਿਵੇਂ ਪਿਆ, ਉਹ ਕਹਾਣੀ ਜ਼ਰੂਰ ਸਾਂਝੀ ਕਰੋ ਜੀ।
ਉਹਦਾ ਰੀਜ਼ਨ ਇਹ ਸੀ, ਮੇਰੀ ਵੱਡੀ ਬੇਟੀ ਦਾ ਨਾਮ ਉਰਵਿਜ ਆ, then ਛੋਟੀ ਦਾ ਅਦਰਿਜ ਆ।
ਜੀ ਜੀ।
ਸੋ ਉਹ ਦੋਨੋਂ ਜਦੋਂ ਵੀ ਮੈਂ ਟੂਰ ਤੇ ਜਾਂਦਾ ਸੀ ਆਫਟਰ ਮੈਰਿਜ ਕਲੈਕਸ਼ਨ ਤੇ, ਉਹ ਹਮੇਸ਼ਾ ਮੈਨੂੰ ਅਕੰਪਨੀ ਕਰਦੀਆਂ ਸੀ, ਹਮੇਸ਼ਾ ਉਹਨਾਂ ਨੇ ਨਾਲ ਜਾਣਾ। ਮੇਰੇ ਛੋਟੀ ਨੇ ਤਾਂ ਬਹੁਤ ਜ਼ਿਆਦਾ ਕਰਨਾ, ਵੱਡੀ ਨੇ ਵੀ ਫੜਨਾ ਵੀ, ਮੈਨੂੰ ਦੱਸਣਾ ਵੀ। ਅੱਧੇ ਤਾਂ ਉਹਨਾਂ ਨੂੰ ਨਾਂ ਹੀ ਯਾਦ ਹੈ। ਜਦੋਂ ਛੋਟ ਛੋਟੀਆਂ ਹੁੰਦੀਆਂ ਸੀ, ਉਹਨਾਂ ਨੇ ਛੋਟੀ ਨੇ ਕਹਿਣਾ ਮਰਮਿਕਾ ਪਾਪਾ, ਫਾਰਮਿਕਾ ਪਾਪਾ। ਸੋ ਉਹਨਾਂ ਨੂੰ ਉਸ ਟਾਈਮ ਤੇ ਹੀ ਉਹ ਚੀਜ਼ਾਂ ਯਾਦ ਹੋ ਗਈਆਂ ਸੀ। ਤਾਂ ਉਹ ਉਸ ਕਰਕੇ ਮਤਲਬ ਸਾਇੰਸ ਦੇ ਵਿੱਚ ਇਦਾਂ ਹੁੰਦਾ ਵੀ ਜੇ ਕਿਸੇ ਦੀ ਵੀ ਕੋਈ ਕੰਟਰੀਬਿਊਸ਼ਨ ਹੈ ਤਾਂ it is better ਕਿ ਅਸੀਂ ਉਹਨੂੰ ਆਨਰ ਕਰੀਏ। ਆਨਰ ਕਰਨ ਦਾ ਮਤਲਬ ਬਾਕੀਆਂ ਲਈ ਇਨਸਪੀਰੇਸ਼ਨ ਬਣੇ ਉਹ। ਬਹੁਤ ਸਾਰੇ ਕੰਟਰੀਜ਼ 'ਚ ਐਵੇਂ ਹੋ ਰਿਹਾ, ਜਿਵੇਂ ਸ਼ਾਹਰੁਖ ਖਾਨ ਹੈ ਜਾਂ ਹੋਰ ਹੈ, ਇਦਾਂ ਦੇ ਸੈਲੀਬ੍ਰਿਟੀਜ਼ ਹੈ, ਉਹ ਪੈਸੇ ਲੈ ਕੇ ਆਪਣੇ ਨਾਂ ਤੇ ਰਖਾਉਂਦੇ ਆ, ਕਿਉਂਕਿ ਜਦੋਂ ਮੈਂ ਕੋਈ ਚੀਜ਼ ਇਦਾਂ ਦੇ ਬੰਦੇ ਦੇ ਨਾਂ ਤੇ ਰੱਖੂੰਗਾ, ਦੁਨੀਆ ਨੂੰ ਲੱਗੂਗਾ ਹੈ ਕੀ ਇਹ, ਆਬਵੀਅਸਲੀ ਹੋਰ ਲੋਕੀ ਅਟਰੈਕਟ ਹੋਣਗੇ।
ਤਾਰਿਆਂ ਦੇ ਜਾਂ ਮੂਨ ਦੇ ਨਾਂ ਰੱਖੇ ਜਾਂਦੇ ਜਿਵੇਂ।
ਹਾਂਜੀ, ਵੀ ਹੋਰ ਲੋਕੀ ਅਟਰੈਕਟ ਹੋਣਗੇ। ਸੋ ਇਹ ਚੀਜ਼ਾਂ ਦਾ ਕਾਫੀ ਫਰਕ ਪੈ ਜਾਂਦਾ।
ਜੀ, ਤਾਂ ਜਾਂਦੇ ਜਾਂਦੇ ਜ਼ਰੂਰ ਦੱਸੋ ਜੀ ਕਿ ਜੇ ਕੋਈ ਤੁਹਾਡਾ ਕੋਈ ਸੁਝਾਅ ਹੈ ਜਾਂ ਤੁਹਾਡਾ ਕੋਈ ਸੁਜੈਸ਼ਨ ਹੈ, ਕੋਈ ਐਡਵਾਈਸ ਹੈ ਵਿਦਿਆਰਥੀਆਂ ਨੂੰ ਕਿ ਉਹ ਕਿਸ ਤਰੀਕੇ ਦੇ ਨਾਲ ਪਰਸਿਊ ਕਰਨ, ਖਾਸ ਕਰਕੇ ਰਿਸਰਚ ਨੂੰ।
ਰਿਸਰਚ, ਮੈਂ ਤੁਹਾਨੂੰ ਇੱਕ ਗੱਲ ਕਹਾਂ ਨਾ, ਰਿਸਰਚ ਮਕੈਨੀਕਲ ਚੀਜ਼ ਨਹੀਂ ਹੈ।
ਹੁਣ ਜੇ ਆਪਾਂ MSc ਕਰ ਰਹੇ ਹਾਂ ਜਾਂ BSc ਕਰ ਰਹੇ ਹਾਂ, ਉਹ ਬੇਸਿਕਲੀ ਮਕੈਨੀਕਲ ਸਟੱਫ ਹੈ ਕਿ ਤੁਹਾਨੂੰ ਪਤਾ ਹੁਣ ਤੁਹਾਡੇ MST ਹੋਣੇ ਆ, ਹੁਣ ਤੁਹਾਡੇ ਫਾਈਨਲ ਐਗਜ਼ਾਮ, ਹੁਣ ਤੁਸੀਂ ਔਖੇ ਸੌਖੇ ਉਹ ਕੱਢ ਲੈਣੇ ਆ। ਰਿਸਰਚ ਇਦਾਂ ਨਹੀਂ ਹੁੰਦੀ। ਰਿਸਰਚ ਔਰ ਪੋਇਟਰੀ ਬੇਸਿਕਲੀ ਕ੍ਰੀਏਟਿਵ ਆਰਟ ਹੈ, ਜੋ ਮੈਂ ਸੋਚਦਾ। ਜੇ ਮਾਈਂਡ ਫ੍ਰੀ ਹੋਊਗਾ, ਕ੍ਰੀਏਟਿਵ ਹੋਊਗਾ, ਇੱਕ ਮਾਹੌਲ ਹੋਊਗਾ, ਤਾਂ ਤੁਸੀਂ ਕੋਈ ਨਾ ਕੋਈ ਇਨਸਾਈਟ ਡਿਵੈਲਪ ਕਰੋਗੇ। ਜੇ ਤੁਸੀਂ ਐਂ ਹੀ ਸੋਚੀ ਜਾਓ ਵੀ ਮੈਂ ਸਵੇਰੇ ਆ ਕੇ 9 ਵਜੇ ਕੁਰਸੀ ਤੇ ਬਹਿ ਗਿਆ, ਮਾਈਕਰੋਸਕੋਪ ਤੇ ਬਹਿ ਗਿਆ, ਤਾਂ ਸ਼ਾਮ ਤੱਕ ਕੁਝ ਕਰ ਲੂੰਗਾ, ਉਹ ਮਸ਼ੀਨਸ ਜਿੰਨਾ ਕਰਨਗੀਆਂ ਤੁਸੀਂ ਇੰਨਾ ਹੀ ਕਰੋਗੇ। ਐਵੇਂ PhD ਹੈ। PhD ਹੁਣ ਜਦੋਂ ਬੱਚਾ ਜੁਆਇਨ ਕਰਦਾ, PhD ਕੋਈ ਮਕੈਨੀਕਲ ਚੀਜ਼ ਨਹੀਂ ਹੈ। ਉਹ ਗਾਈਡ ਤੇ ਸਟੂਡੈਂਟ ਦਾ ਰਿਲੇਸ਼ਨ ਉਹ ਤੋਂ ਅੱਗੇ ਦੀ ਗੱਲ ਹੈ। ਗਾਈਡ ਨੇ ਉਹਨੂੰ ਮੈਂਟੋਰ ਵੀ ਕਰਨਾ, ਕਲਾਸਾਂ ਕਿਵੇਂ ਲੈਣੀਆਂ, ਪੜ੍ਹਾਉਣਾ ਕਿਵੇਂ ਹੈ, ਇੰਟਰੈਕਟ ਕਿਵੇਂ ਕਰਨਾ, ਲਿਖਣਾ ਕਿਵੇਂ ਹੈ, ਹੋਰ ਤੂੰ ਕਿਵੇਂ ਗੱਲਾਂ ਕਰਨੀਆਂ। There should be lot of discussion which is entirely missing. ਜੇ ਆਪਾਂ ਹੁਣ ਕਿਸੇ ਨੂੰ ਕਲਾਸ ਦੇ ਦਿੰਦੇ ਆ, ਆਪਾਂ ਇਹ ਸੋਚ ਕੇ ਦਿੰਦੇ ਆ ਕਿ ਮੇਰੇ ਕੋਲ ਤਿੰਨ ਸੀਗੀਆਂ, ਮੇਰਾ ਅੱਧਾ ਬਰਡਨ ਇਹਨੂੰ ਦੇ ਦਿੱਤਾ, ਫਿਰ ਮੈਂ ਐ ਕਰੂੰਗਾ ਜੀ ਮੈਂ ਤਾਂ ਜਾਂਦਾ ਹੀ ਨਹੀਂ, ਤੂੰ ਹੀ ਚਲੀ ਜਾ। ਮੈਂ ਇਦਾਂ ਨਹੀਂ ਕਰਦਾ। ਜੇ ਮੈਂ ਕਿਸੇ ਬੱਚੇ ਨਾਲ ਸ਼ੇਅਰ ਕਰ ਰਿਹਾ, ਮੈਂ ਉਹ ਜਦੋਂ ਜਾਊਗਾ, ਮੈਂ ਉਹਦੀ ਐਬਸੈਂਸ ਸਟੂਡੈਂਟਸ ਤੋਂ ਫੀਡਬੈਕ ਲਵਾਂਗਾ ਕਿ ਕੀ ਪੜ੍ਹਾ ਕੇ ਆਇਆ ਸੀ, ਕਿਵੇਂ ਪੜ੍ਹਾਇਆ। ਉਸ ਫੀਡਬੈਕ ਤੇ ਨੈਕਸਟ ਟਾਈਮ ਮੈਂ ਬੱਚੇ ਨਾਲ ਗੱਲ ਕਰੂੰਗਾ ਕਿ you need to improve on these points, ਇਹਨਾਂ ਨੂੰ ਠੀਕ ਕਰ ਤਾਂ ਕਿ ਤੂੰ ਵਧੀਆ ਟੀਚਰ ਬਣੇ। ਤਾਂ ਤਾਂ ਮੈਨੂੰ ਉਸ ਚੀਜ਼ ਦੀ ਸੈਟੀਸਫੈਕਸ਼ਨ ਹੋਊਗੀ। ਜੇ ਐਵੇਂ ਉੱਥੇ ਲਿਖਤਾ ਵੀ 20 ਕਰਾਤੀਆਂ, 25 ਕਰਾਤੀਆਂ, then hardly matters. ਉਹ ਕੋਈ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਉਸ ਚੀਜ਼ ਦਾ।
ਜੀ ਜੀ, ਸ਼ੁਕਰੀਆ ਸਰ, ਆਪਾਂ ਕਾਫੀ ਗੱਲਬਾਤ ਕੀਤੀ ਹੈ। ਮੈਨੂੰ ਉਮੀਦ ਹੈ ਕਿ ਦਰਸ਼ਕ ਇਹਨੂੰ ਜ਼ਰੂਰ, ਇਹ ਬੜੇ ਇੱਕ ਵੱਖਰੇ ਵਿਸ਼ੇ ਤੇ ਆਪਾਂ ਗੱਲ ਕਰੀ ਹੈ।
ਹਾਂਜੀ।
ਤਾਂ ਸੋ ਆਪਾਂ ਗੱਲਬਾਤ ਕੀਤੀ Dr Himender Bharti ਹੋਰਾਂ ਨਾਲ ਇਸ ਵਿਸ਼ੇ ਤੇ। ਕੀੜੀਆਂ ਬਾਰੇ ਤੁਸੀਂ ਕੀ ਸੋਚਦੇ ਹੋ? ਤੁਹਾਡੇ ਕੋਈ ਬਚਪਨ ਦੇ ਤਜਰਬੇ ਵੀ ਹੋਣਗੇ, ਉਹ ਵੀ ਜ਼ਰੂਰ ਕਮੈਂਟ ਬਾਕਸ ਰਾਹੀਂ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ ਜੀ ਉਹਨਾਂ ਬੱਚਿਆਂ ਤੱਕ ਜਿਹੜੇ ਕਿ ਸਾਇੰਸ ਦੇ ਵਿੱਚ ਜਿਹੜਾ ਉਹ ਰੁਚੀ ਰੱਖਦੇ ਆ ਤੇ ਰੁਚੀ ਹੋਰ ਪੈਦਾ ਹੋ ਸਕਦੀ ਹੈ ਇਸ ਨਾਲ। ਦੇਖਦੇ ਰਹੋ ਦੁਨੀਆ।